ਭਾਵੇਂ ਨੀਲੀ ਘੋੜੀ ਦੇ ਛਡਾ ਲਓ ਚੰਬੀ ਦੇ ਛਡਾ ਲਓ, ਗਦਰੀ ਦੇ ਛਡਾ ਲਓ, ਜੇ ਰਿਜ਼ਲਟ ਨਾ ਆਪਣੇ ਦੇ ਖੜੇ, ਸਾਡੇ ਤੋਂ ਫੀਸ ਵਾਪਸ ਲੈ ਜਾਇਓ ਜੀ।
ਜੀ,
ਹੋਰ ਦੱਸੋ ਜੀ।
ਬਿਲਕੁਲ ਬਾਈ।
ਮੈਂ 31,000 ਦਾ ਵੀ ਮੈਂ ਉਹਨਾਂ ਨੂੰ 50,000 ਦਊਂਗਾ ਆਪਣੇ ਕੋਲੋਂ, ਜੇ ਘੋੜਾ ਆਪਣੇ ਦੇ ਰਿਜ਼ਲਟ ਨਾ ਖੜੇ ਜੀ। ਆਪਾਂ ਤੇ ਕਾਰਗਿਲ ਦੀ ਲੜਾਈ ਜਦੋਂ ਲੱਗੀ, ਆਪਾਂ ਉਦੋਂ ਵੀ ਨਹੀਂ ਗਏ ਜੀ। ਨੀਲੀ ਆ ਜੇ, ਚੰਬੀ ਆ ਜੇ, ਨੁਕਰੀ ਆ ਜੇ, ਰਿਜ਼ਲਟ ਖੜੂਗਾ ਆਪਣੇ ਦੇ।
ਠੀਕ ਹੈ ਬਾਈ।
ਇਹ ਗਰੰਟੀ ਆ। ਇਹ ਨਹੀਂ ਕਿ ਨੀਲਾ ਬੱਚਾ ਪੈਦਾ ਕਰ ਦੂਗਾ ਨਾ, ਜਾਂ ਕਿ ਚੰਬਾ ਕਰ ਦੂ ਨਾ।
ਜੀ।
ਰਿਜ਼ਲਟ ਆਪਣੇ ਦੇ ਖੜੂਗੇ ਵੀ। ਕਾਂਟਾ ਕੁਸ਼ਤੀ ਦਾ ਮਜ਼ਾ ਵੱਖਰਾ ਸੀ।
ਠੀਕ ਹੈ ਬਾਈ।
ਚਲੋ ਮੈਂ ਸਾਰੇ ਭਲਵਾਨਾਂ ਨਾਲ ਲੜਿਆ ਵਾਂ ਕੁਸ਼ਤੀ, ਜੱਸੇ ਭਲਵਾਨ ਨਾਲ ਵੀ ਹੋਈ ਆ, ਕਮਲ ਡੁਮਛੜੀ ਨਾਲ ਵੀ ਹੋਈ ਆ, ਭਿੰਦਰ ਬੋਲੀਆਂ ਨਾਲ, ਜਿਹੜੇ ਟੌਪ ਦੇ ਮੱਲ ਸਾਰਿਆਂ ਨਾਲ ਮੈਂ ਘੁਲਿਆ ਭਾਜੀ।
ਅੱਜ ਤੁਹਾਨੂੰ ਭਲਵਾਨ ਜੀ ਨਾਲ ਮਿਲਾਉਣਾ। ਆ ਟਰੋਫੀਆਂ ਤੇ ਤਗਮੇ ਤੁਸੀਂ ਦੇਖ ਰਹੇ ਹੋਣੇ ਮਿੱਤਰੋ, ਕਿਉਂਕਿ ਇਹ ਬਹੁਤ ਹੀ ਮਿਹਨਤ ਕਰਨੀ ਪੈਂਦੀ ਆ ਤੇ ਮਿਹਨਤ ਘੋੜਿਆਂ 'ਚ, ਕਬੂਤਰਾਂ 'ਚ ਭਲਵਾਨ ਜੀ ਸਾਰੇ ਪਾਸੇ ਬਹੁਤ ਜ਼ਿਆਦਾ ਕਰਦੇ ਆ। ਕਬੂਤਰਾਂ ਦਾ ਵੀ ਬਹੁਤ ਜ਼ਿਆਦਾ ਸ਼ੌਂਕ ਆ ਤੇ ਭਲਵਾਨ ਜੀ ਦਾ ਪਿੰਡ ਆ ਜਿਹੜਾ ਬਿਲਕੁਲ ਅਟਾਰੀ ਬਾਰਡਰ ਦੇ ਨੇੜੇ ਪੈ ਜਾਂਦਾ ਆ। ਤੁਸੀਂ ਦੇਖੋ, ਇੱਕ ਪਾਸੇ ਇੰਡੀਆ ਦਾ ਝੰਡਾ ਤੇ ਦੂਜੇ ਪਾਸੇ ਪਾਕਿਸਤਾਨ ਦਾ, ਤੇ ਬਿਲਕੁਲ ਨੇੜੇ ਬੈਠੇ ਨੇ ਬਾਰਡਰ ਦੇ ਵੀਰ ਹੋਣੀ ਤੇ ਘੋੜੇ ਬਹੁਤ ਚੰਗੇ ਰੱਖੇ ਹੋਏ ਨੇ। ਜਿਹੜਾ ਆਹ ਘੋੜਾ ਤੁਸੀਂ ਦੇਖ ਰਹੇ ਹੋ, ਇਹਦਾ ਨਾਂ ਜੀ ਰੂਦਰਾਕਸ਼। ਇਹ ਘੋੜੇ ਦੀ ਜੇ ਮੈਂ ਪਿਓ ਦੀ ਗੱਲ ਕਰਾਂ ਤਾਂ ਲੇਟ ਲੈਜੈਂਡਰੀ ਸਟੈਲੀਅਨ ਅਲੀ ਸ਼ਾਨ ਦਾ ਪੁੱਤ ਆ ਜੀ। ਅਲੀ ਸ਼ਾਨ ਦੇ ਬਹੁਤ ਲਿਮਟਿਡ ਘੋੜੇ ਨੇ ਆਪਣੇ ਪੰਜਾਬ ਦੇ ਵਿੱਚ ਮਿੱਤਰੋ, ਉਹਨਾਂ ਦੇ ਵਿੱਚੋਂ ਇੱਕ ਆ ਜੀ ਰੂਦਰਾਕਸ਼। ਇਹਨੇ ਵੀ ਰਿਜ਼ਲਟਾਂ ਵਾਲੇ ਦੁੱਖ ਤੋੜਿਆ ਮਿੱਤਰੋ। 63 ਪਲੱਸ ਹਾਈਟ ਆ ਰੂਦਰਾਕਸ਼ ਦੀ ਤੇ ਬਾਕੀ ਬੱਚੇ ਬਹੁਤ ਬਾਕਮਾਲ ਦਿੱਤੇ ਆ। ਬਾਈ ਹੋਣੀ ਕਹਿੰਦੇ ਵੀ ਜਿੰਨੇ ਵੀ ਬੱਚੇ ਆਏ ਆ ਸਾਰੇ ਚੋਟੀ ਚੱਕ ਵਿਦ ਬਲੇਜ਼ ਤੇ ਚੰਗੀ ਕਨਫਰਮੇਸ਼ਨ ਤੇ ਕੱਟ ਕੰਡੀਸ਼ਨ ਦੇ ਆਇਆ ਵੀ। ਫੀਸ ਵੀ ਭਲਵਾਨ ਜੀ ਨੇ ਬਹੁਤ ਵਾਜਬ ਰੱਖੀ ਆ ਮਿੱਤਰੋ, ਹਰ ਇੱਕ ਦੀ ਪਹੁੰਚ ਦੇ ਵਿੱਚ। ਤੇ ਨਾਲ ਦੀ ਨਾਲ ਭਲਵਾਨ ਜੀ ਨੇ ਇਹ ਗੱਲ ਵੀ ਕਹੀ ਆ ਵੀ ਜੇ ਰਿਜ਼ਲਟ ਨਾ ਚੰਗਾ ਹੋਵੇ ਨਾ, ਬੇਸ਼ੱਕ ਫੀਸ ਵਾਪਸ ਲੈ ਜਿਓ, ਕਿਉਂਕਿ ਉਹਨਾਂ ਨੂੰ ਆਪਦੇ ਘੋੜਿਆਂ ਤੇ ਮਾਣ ਆ ਮਿੱਤਰੋ, ਕਿਉਂਕਿ ਖਾਨਦਾਨ ਦੋਵੇਂ ਘੋੜਿਆਂ ਦਾ ਬਹੁਤ ਜ਼ਿਆਦਾ ਚੰਗਾ। ਮਾਰਵਾੜੀ 'ਚ ਅਲੀ ਸ਼ਾਨ ਘੋੜਾ ਮੰਨਿਆ ਗਿਆ ਤੇ ਉਹਦੇ ਬੱਚੇ ਬਾਈ ਬਹੁਤ ਟੌਪ ਦੇ ਆਇਆ। ਤੇ ਨੁਕਰਿਆਂ ਦੀ ਮੈਂ ਗੱਲ ਕਰਾਂ ਤਾਂ ਲਿਵਿੰਗ ਲੈਜੈਂਡ ਸਮੁੰਦਰ, ਉਸ ਘੋੜੇ ਦਾ ਪੁੱਤ ਆ ਜੀ ਬਾਈ ਕੋਲ, ਇਹਦਾ ਨਾਂ ਜੀ ਡਾਲਰ। ਇਹਦੀ ਧੌਣ ਧੂਣ ਬਹੁਤ ਚੰਗੀ ਆ ਘੋੜੇ ਦੀ ਮਿੱਤਰੋ। ਇਹਦਾ ਕੱਦ 68 ਪਲੱਸ ਆ ਤੇ ਬਾਕੀ ਫੇਸ ਦੀ ਬਿਊਟੀ ਤੇ ਪੈਰਾਂ ਦਾ ਬਹੁਤ ਮਜ਼ਬੂਤ ਆ। ਸਮੁੰਦਰ ਵਾਲੀ ਲਾਈਨ ਆਪਾਂ ਨੂੰ ਪਤਾ ਵੀ ਚੰਗੇ ਕੱਦ ਵਿੱਡ ਦੀ ਤੇ ਮਜ਼ਬੂਤ ਲਾਈਨ ਆ ਮਿੱਤਰੋ, ਤੇ ਬਿਲਕੁਲ ਆਪਦੇ ਪਿਓ ਵਾਂਗੂ ਬਣਤਰਾਂ ਦਾ ਬਹੁਤ ਚੰਗਾ। ਤੇ ਇਹਦੇ ਬੱਚੇ ਮਿੱਤਰੋ ਬਹੁਤ ਸੋਹਣੇ ਆਏ ਆ, ਬਿਲਕੁਲ ਨੈਚੁਰਲ ਸਪੌਟਲੈਸ ਬੱਚੇ ਦਿੱਤੇ ਆ ਜੀ ਡਾਲਰ ਨੇ। ਤੇ ਡਾਲਰ ਦੀ ਫੀਸ ਵੀ ਬਾਈ ਨੇ ਵਾਜਬ ਰੱਖੀ ਆ। ਤੇ ਬਾਕੀ ਤੁਹਾਨੂੰ ਰਿਜ਼ਲਟਾਂ ਦੀਆਂ ਫੋਟੋਆਂ ਵੀ ਮੈਂ ਇੰਟਰਵਿਊ ਦੇ ਵਿੱਚ ਦਿਖਾਊਂਗਾ। ਭਲਵਾਨ ਜੀ ਨਾਲ ਬਹੁਤ ਘੈਂਟ ਗੱਲਾਂ ਹੋਈਆਂ ਨੇ, ਘੈਂਟ ਇੰਟਰਵਿਊ ਹੋਣ ਵਾਲੀ ਆ। ਵੀਡੀਓ ਨਾਲ ਤੁਸੀਂ ਜੁੜੇ ਰਹੋ ਤੇ ਕਮੈਂਟਾਂ 'ਚ ਰਾਏ ਜ਼ਰੂਰ ਦਿਓ ਘੋੜਿਆਂ ਬਾਰੇ। ਤੇ ਭਲਵਾਨ ਜੀ ਕੋਲ ਜਿਹੜੇ ਰਿਜ਼ਲਟ ਆਇਆ ਦੋ ਰੂਦਰਾਕਸ਼ ਦੇ, ਉਹ ਵੀ ਤੁਹਾਨੂੰ ਦਿਖਾਉਣੇ ਨੇ। ਤੇ ਬਾਕੀ ਜਿੰਨਾ ਸ਼ੌਂਕ ਭਲਵਾਨ ਜੀ ਨੂੰ ਆ, ਉਨਾ ਭਲਵਾਨ ਜੀ ਦੇ ਬੱਚਿਆਂ ਨੂੰ ਬਹੁਤ ਸ਼ੌਂਕ ਆ ਦੋਵੇਂ ਬੱਚਿਆਂ ਨੂੰ। ਤੇ ਇੱਕ ਘੋੜਾ ਪ੍ਰੇਮੀ ਦੇ ਲਈ ਬਹੁਤ ਖੁਸ਼ੀ ਦੀ ਗੱਲ ਹੁੰਦੀ ਆ ਕਿ ਉਹਦੇ ਪਰਿਵਾਰ ਦੇ ਵਿੱਚ ਵੀ ਉਨਾ ਹੀ ਸ਼ੌਂਕ ਹੋਵੇ ਜਿੰਨਾ ਕਿ ਉਹਨੂੰ ਖੁਦ ਨੂੰ ਹੁੰਦਾ ਮਿੱਤਰੋ। ਤੇ ਬਾਕੀ ਘੋੜੇ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਇੱਕ ਆਲੀਸ਼ਾਨ ਦਾ ਤੇ ਦੂਜਾ ਸਮੁੰਦਰ ਦਾ, ਤੇ ਦੋਵੇਂ ਬਹੁਤ ਚੋਟੀ ਚੱਕ ਘੋੜੇ ਨੇ ਮਿੱਤਰੋ। ਫੋਨ ਕਰ ਲਿਓ ਬਾਈ ਜੀ ਨੂੰ ਜਿਸ ਕਿਸੇ ਭਰਾ ਨੇ ਬਰੀਡਿੰਗ ਸਰਵਿਸ ਲੈਣੀ ਹੋਵੇ ਇਹਨਾਂ ਘੋੜਿਆਂ ਤੋਂ। ਤੇ ਆਜੋ ਹੁਣ ਬਾਈ ਜੀ ਨਾਲ ਤੁਹਾਡੀ ਮੈਂ ਗੱਲਬਾਤ ਕਰਾਉਣਾ ਤੇ ਸੁਣਦੇ ਹਾਂ ਉਹਨਾਂ ਦੇ ਘੋੜਿਆਂ ਦੇ ਸਫ਼ਰ ਬਾਰੇ। ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮਿੱਤਰੋ, ਅੱਜ ਮੈਂ ਬਿਲਕੁਲ ਬਾਰਡਰ ਦੇ ਨੇੜੇ ਪਹੁੰਚਿਆ ਜੀ। ਬਾਘਾ ਬਾਰਡਰ ਦੇ ਬਿਲਕੁਲ ਨੇੜੇ ਪਿੰਡ ਪੈ ਜਾਂਦਾ ਇਹ, ਤੇ ਸੀਰਤ ਸਟੱਡ ਫਾਰਮ ਦੇ ਉੱਪਰ ਪਹੁੰਚਿਆ। ਇੱਕ ਤੁਹਾਨੂੰ ਘੋੜਾ ਦਿਖਾਉਣਾ ਡਾਇਰੈਕਟ ਅਲੀਸ਼ਾਨ ਦਾ ਜੀ। ਘੋੜੇ ਦਾ ਨਾਂ ਜੀ ਰੁਦਰਾਕਸ਼। ਆਪਾਂ ਨੂੰ ਪਤਾ ਹੈ ਵੀ ਅਲੀਸ਼ਾਨ ਇੱਕ ਇਹੋ ਜਿਹਾ ਘੋੜਾ ਸੀ ਜਿਹਨੇ ਬਹੁਤ ਚੋਟੀ ਦੇ ਬੱਚੇ ਪੈਦਾ ਕੀਤੇ ਨੇ ਤੇ ਉਹਦੇ ਬੱਚਿਆਂ ਨੇ ਵੀ ਅੱਗੇ ਰਿਕਾਰਡ ਪੈਦਾ ਕੀਤੇ ਨੇ। ਇੱਕ ਤੁਹਾਨੂੰ ਲਿਵਿੰਗ ਲੈਜੈਂਡ ਸਮੁੰਦਰ ਘੋੜੇ ਦਾ ਬੱਚਾ ਵੀ ਦਿਖਾਉਣਾ, ਉਹਦਾ ਨਾਂ ਜੀ ਡਾਲਰ। ਦੋਵੇਂ ਘੋੜਿਆਂ ਦੇ ਬੱਚੇ ਬਹੁਤ ਚੰਗੇ ਆਏ ਨੇ ਜਿੱਥੇ ਬਾਈ। ਤੇ ਬਾਕੀ ਮੇਰੇ ਨਾਲ ਭਲਵਾਨ ਜੀ ਨੇ, ਭਲਵਾਨ ਜੀ ਨਾਲ ਅੱਜ ਗੱਲਬਾਤ ਕਰਾਂਗੇ। ਤੇ ਇਹਨਾਂ ਦੇ ਫਾਰਮ ਤੇ ਬਹੁਤ ਦੋ ਚੰਗੀਆਂ ਵਛੇਰੀਆਂ ਆਈਆਂ ਨੇ ਰੁਦਰਾਕਸ਼ ਘੋੜੇ ਦੀਆਂ। ਜਿਵੇਂ ਮੈਂ ਪਹਿਲਾਂ ਦੱਸਿਆ ਵੀ ਆਪਦਾ ਬਲੱਡ ਆ ਜਿਹੜਾ ਉਹ ਕੰਮ ਕਰਦੀ ਕਰਦਾ ਮਿੱਤਰੋ, ਅਲੀਸ਼ਾਨ ਦੀਆਂ ਪੋਤੀਆਂ ਹੋ ਗਈਆਂ ਤੇ ਰੁਦਰਾਕਸ਼ ਦੀਆਂ ਬੱਚੀਆਂ। ਤੇ ਤੁਸੀਂ ਵੀ ਕਮੈਂਟਾਂ 'ਚ ਇਹਨਾਂ ਘੋੜਿਆਂ ਬਾਰੇ ਰਾਏ ਜ਼ਰੂਰ ਦਿਓ ਮਿੱਤਰੋ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਭਲਵਾਨ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਹੋਰ ਜੀ ਬੇਅੰਤ ਭਾਜੀ, ਧੰਨਵਾਦ ਪਹਿਲਾਂ ਤਾਂ ਸਾਡੇ ਛੋਟੇ ਜਿਹੇ ਫਾਰਮ ਤੇ ਆਉਂਦੇ ਜੀ, ਤੇ ਜੀ ਆਇਆਂ ਨੂੰ ਜੀ, ਜਿਹੜੇ ਤੁਸੀਂ ਏਡੇ ਏਡੇ ਦੂਰ ਸਰੋਤਿਆਂ ਤੱਕ ਸਾਡੀਆਂ ਵੀਡੀਓ ਪਹੁੰਚਾਉਂਦੇ ਜੋ, ਤੇ ਸਾਨੂੰ ਤੇ ਇੰਨਾ ਹੀ ਬੜਾ ਮਾਣ ਹੈ ਤੁਹਾਡੇ ਤੇ ਕਿ ਜਿਹੜਾ ਅਸੀਂ ਹਜ਼ਾਰਾਂ ਕੀ ਲੱਖਾਂ ਦੁਨੀਆ ਸਾਨੂੰ ਵੇਖਦੀ ਹੈ ਜੀ।
ਜੀ। ਬਾਈ ਅਸੀਂ ਤੁਹਾਡੇ ਸਿਰ ਤੇ ਹੀ ਆ ਬਾਈ, ਜੇ ਤੁਸੀਂ ਬੁਲਾਉਂਦੇ ਹੋ ਬਾਈ ਤਾਂ ਸਾਨੂੰ ਲੋਕ ਦੇਖਦੇ ਆ ਵੀਰੇ, ਹਨਾ?
ਨਹੀਂ ਨਹੀਂ, ਚਲੋ ਜੀ, ਨਹੀਂ ਸਾਨੂੰ ਵੇਖੋ, ਨਹੀਂ ਤੇ ਸਾਡੇ ਘੋੜੇ ਵੇਖੋ, ਜੇ ਤੁਸੀਂ ਤੁਹਾਡੇ ਜ਼ਰੀਏ ਸਾਰੀ ਦੁਨੀਆ ਤੱਕ ਆਪਾਂ ਸ਼ੋਅ ਹੁੰਦੇ ਜੀ, ਜੇ ਤੁਸੀਂ ਨਾ ਸਾਡੇ ਘੋੜਿਆਂ ਨੂੰ ਕੌਣ ਦੇਖੇ।
ਸਤਿਕਾਰ ਆ ਘੋੜੇ ਵਾਲਿਆਂ ਦਾ ਬਾਈ। ਹਾਂਜੀ ਹਾਂਜੀ। ਪਰ ਸਾਨੂੰ ਤਾਂ ਬਾਈ ਬਣਾਉਣ ਵਾਲੇ ਭਰਾਵੋ ਤੁਸੀਂ ਹੋ, ਹਨਾ? ਤੁਹਾਡੇ ਘੋੜੇ ਨੇ, ਹਨਾ?
ਬਿਲਕੁਲ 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 ਜੀ,
ਬਿਲਕੁਲ ਜੀ ਬਿਲਕੁਲ। ਤੇ ਅੱਜ ਆਪਾਂ ਆਪਣੇ ਦੋ ਘੋੜੇ ਦਿਖਾਉਣੇ ਨੇ ਦਰਸ਼ਕਾਂ ਨੂੰ ਬਾਈ।
ਬਿਲਕੁਲ ਜੀ।
ਤਕਰੀਬਨ ਮੈਨੂੰ ਲੱਗਦਾ ਰੁਦਰਾਕਸ਼ ਆਪਣੇ ਕੋਲ 2 ਸਾਲ ਪਹਿਲਾਂ ਆਇਆ ਘੋੜਾ ਵੀਰੇ, ਹਨਾ?
ਹਾਂ, 2 ਸਾਲ ਹੋ ਗਏ ਭਾਜੀ। ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਅਲੀਸ਼ਾਨ ਦੇ ਜੇ ਆਪਾਂ ਬਈ ਘੋੜਿਆਂ ਦੀ ਗੱਲ ਕਰੀਏ ਤਾਂ ਪੋਟਿਆਂ ਦੇ ਮਸਾਂ ਮੁਸ਼ਕਲ ਨਾਲ ਗਿਣੇ ਜਾਂਦੇ ਨੇ, ਵੀ ਬਹੁਤ ਘੱਟ ਨੇ ਘੋੜੇ ਇਸ ਟਾਈਮ, ਹਨਾ?
ਬਹੁਤ ਘੱਟ, ਬਹੁਤ ਘੱਟ ਭਾਜੀ।
ਤੇ ਮਾਝੇ 'ਚ ਤਾਂ ਮੈਨੂੰ ਲੱਗਦਾ ਸ਼ਾਇਦ ਇਕੱਲੇ ਹੀ ਹੋਣਾ ਬਾਈ ਇਹ।
ਇਹ ਇਕੱਲਾ ਹੀ ਹੈ ਮਾਝੇ 'ਚ ਭਾਜੀ ਘੋੜਾ ਜੀ।
ਅੱਛਾ ਬਾਈ, ਠੀਕ ਹੈ ਜੀ।
ਹਾਂਜੀ, ਬਾਕੀ ਇਹ ਹੈ ਕਿ ਚਲੋ ਜਿਹੜੀ ਆਲੀਸ਼ਾਨ ਲੈਣ ਤੁਹਾਨੂੰ ਪਤਾ ਖੂਬਸੂਰਤ ਲੈਣਾ ਜੀ, ਤੇ ਬੱਚਿਆਂ ਦੀ ਬਣਤਰ, ਧੌਣ, ਪੁੱਠਾ ਤੇ ਬਹੁਤ ਸੋਹਣਾ।
ਖੂਬਸੂਰਤ ਹੈ ਜੀ, ਹਾਂ। ਬਿਲਕੁਲ ਜੀ।
ਬਾਕੀ ਕੰਨ ਤੇ ਏਡੇ ਟੌਪ ਦੇ ਲਾ ਦਿੰਦੇ ਆ ਨਾ ਜੀ, ਗੱਲ ਹੀ ਛੱਡ ਦਿਓ ਜੀ।
ਠੀਕ ਹੈ ਬਾਈ।
ਤੁਸੀਂ ਬਾਕੀ ਵਛੇਰੀਆਂ ਵੇਖੀਆਂ, ਰਿਕਾਰਡ ਹੀ ਤੋੜੇ ਜੀ।
ਮਾਰਵਾੜੀ ਤਕਰੀਬਨ ਕੰਨ ਤੋਂ ਪਛਾਣਿਆ ਜਾਂਦਾ ਬਾਈ।
ਬਿਲਕੁਲ ਬਿਲਕੁਲ ਭਾਜੀ,
ਅਲੀਸ਼ਾਨ ਲਾਈਨ 'ਚ ਖੂਬਸੂਰਤੀ ਸਭ ਤੋਂ ਵੱਧ ਆ ਬਾਈ।
ਬਿਲਕੁਲ ਬਿਲਕੁਲ ਭਾਜੀ।
ਬਿਲਕੁਲ ਬਾਈ। ਤੇ ਰੁਦਰਾਕਸ਼ ਦੀ ਬਾਈ ਉਮਰ ਕਿੰਨੀ ਹੋ ਗਈ ਹੁਣ?
ਇਹ ਭਾਜੀ ਕਰੀਬ ਹੁਣ ਮੇਰੇ ਹਿਸਾਬ ਨਾਲ 11.5 ਸਾਲ ਦਾ ਹੋ ਗਿਆ ਜੀ।
ਠੀਕ ਹੈ ਬਾਈ ਜੀ।
ਜਦੋਂ ਮੈਂ ਲੈ ਕੇ ਆਇਆ ਉਹ 10 ਸਾਲ ਤੋਂ ਕੁਝ ਉੱਪਰ ਹੀ, ਮਤਲਬ 11.5 ਸਾਲ ਮੇਰੇ ਕੋਲ ਤਾਂ ਸਾਲ ਹੋ ਗਿਆ ਜੀ ਹੁਣ, ਮਤਲਬ ਸਾਲ ਤੋਂ ਉੱਪਰ।
ਠੀਕ ਹੈ ਬਾਈ।
ਹਾਂ, 11.5 ਸਾਲ ਹੋ ਗਿਆ ਜੀ।
ਤਕਰੀਬਨ ਲਾਸਟ ਵਾਲੇ ਬੱਚਿਆਂ 'ਚੋਂ ਹੋਊਗਾ ਇਹ ਅਲੀਸ਼ਾਨ ਦੇ।
ਹਾਂ ਬਿਲਕੁਲ, ਹਾਂ ਲਾਸਟ ਵਾਲਿਆਂ 'ਚ ਹੋਊਗਾ ਜੀ।
ਠੀਕ ਹੈ ਬਾਈ। ਤੇ ਆਪਣੇ ਕੋਲ ਕਿੰਨੀ ਕੁ ਘੋੜੀ ਮਿਲਾਤੀ ਬਾਈ ਘੋੜੇ ਤੇ ਤੋਂ ਜੀ?
ਹਾਂਜੀ, ਘੋੜੀਆਂ ਕਰੀਬ ਮੇਰੇ ਕੋਲ ਵੀ ਭਾਜੀ 35 ਤੋਂ 40 ਘੋੜੀਆਂ ਹੋ ਗਈਆਂ ਜੀ।
ਮਿਲ ਗਈਆਂ।
ਹਾਂਜੀ, ਤੇ
ਠੀਕ ਹੈ ਬਾਈ। ਰਿਜ਼ਲਟ ਤਾਂ ਦੱਸਦੇ ਆ ਬਾਈ, ਭਾਵੇਂ ਘੋੜੀਆਂ ਘੱਟ ਮਿਲੀਆਂ ਨੇ ਪਰ ਬੱਚੇ ਬਹੁਤ ਚੰਗੇ ਦਿੱਤੇ ਆ ਘੋੜੇ ਨੇ ਵੀਰੇ।
ਗੱਲ ਇਹ ਕਿ ਭਾਜੀ ਮੇਰਾ ਥੋੜ੍ਹਾ ਜਿਹਾ ਇੱਕ ਪੈ ਜਾਂਦਾ ਵਾ, ਦੂਰ ਪੈ ਜਾਂਦਾ, ਬਾਰਡਰ ਏਰੀਆ ਪੈ ਜਾਂਦਾ ਨਾ ਅਟਾਰੀ ਕਰਕੇ।
ਬਿਲਕੁਲ ਬਾਈ, ਹਾਂ।
ਬਾਕੀ ਇਹ ਹੈ ਕਿ ਮੈਂ ਨਹੀਂ ਕਹਿੰਦਾ ਕਿ ਚਲੋ ਹਰ ਇੱਕ ਵੀਰ ਕੋ ਘੋੜਾ ਚੰਗਾ ਵਾ।
ਹਾਂਜੀ।
ਬਾਕੀ ਇਹ ਕਿ ਜਿੰਨੇ ਵੀ ਘੋੜਿਆਂ ਨੂੰ ਪਿਆਰ ਕਰਦੇ ਜਾਂ ਘੋੜ ਪ੍ਰੇਮੀ ਆ, ਉਹਨਾਂ ਨੂੰ ਖਾਨਦਾਨ ਵੇਖਣਾ ਚਾਹੀਦਾ।
ਹੂੰ ਹੂੰ।
ਵੇਖੋ ਬੱਚੇ ਕਿੱਡੇ ਸੋਹਣੇ ਪਾਏ ਆ।
ਹਾਂਜੀ।
ਠੀਕ ਹੈ ਜੀ, ਪਹਿਲੋਂ ਵੀ ਰਿਜ਼ਲਟ ਬਹੁਤ ਚੰਗੇ ਆਏ ਆ ਤੇ ਹੁਣ ਤੇ ਉਹਨੇ ਰਿਕਾਰਡ ਹੀ ਤੋੜਤੇ ਜੀ।
ਹੂੰ। ਇਹਦੇ ਚੰਗੇ ਬੱਚੇ ਬਾਈ ਬਣੇ ਖੜਿਆ ਰਾਜਸਥਾਨ, ਗੁਜਰਾਤ 'ਚ।
ਤੇ ਮੈਂ ਇੱਕ ਗੱਲ ਹੋਰ ਦੱਸਦਾ, ਚਲੋ ਮੇਰੇ ਹੁਣ ਭਰਾ ਕੋਈ ਗੁੱਸਾ ਨਾ ਕਰੇ, ਵੱਡੇ ਫਾਰਮ ਵਾਲੇ ਜਾਂ ਛੋਟੇ ਫਾਰਮ ਵਾਲੇ, ਜੇ ਆਪਾਂ ਜਾਂਦੇ ਹਾਂ ਭਾਜੀ, ਜੇ ਕਿਸੇ ਨੇ ਜ਼ਿਆਦਾ ਫੀਸ ਰੱਖੀ 3 ਲੱਖ ਜਾਂ 2.5 ਲੱਖ ਫੀਸ ਹੈ ਜੀ, ਤੇ ਉੱਥੇ ਭਾਜੀ ਘੋੜੀ ਵੀ 25 ਤੋਂ 30 ਲੱਖ ਵਾਲੀ ਜਾਂਦੀ ਹੈ ਜੀ।
ਹਾਂਜੀ। ਹਾਂਜੀ। ਹਾਂ ਵੀਰੇ, ਬਿਲਕੁਲ।
ਜਾਂ ਤੇ ਫਿਰ ਸਵਾਦ ਤਾਂ ਤਾਂ ਦਾ ਜੀ, ਛੋਟੀ ਘੋੜੀ ਦਾ ਰਿਜ਼ਲਟ ਲਿਆ ਕੇ ਵਿਖਾਉਣ, ਫਿਰ ਤਾਂ ਖਾਨਦਾਨ ਆਪਾਂ ਮੰਨਦੇ ਹਾਂ ਕਿ ਆਹ ਵਾਕਈ ਖਾਨਦਾਨ ਦਾ ਘੋੜਾ ਜੀ ਚੰਗਾ ਜੀ।
ਹਾਂ। ਬਿਲਕੁਲ ਬਾਈ।
ਤੁਹਾਨੂੰ ਹੁਣ ਘੋੜੀਆਂ ਵਿਖਾਈਆਂ, ਨੋਰਮਲ ਘੋੜੀਆਂ ਵਾ, ਤੇ ਨੋਰਮਲ ਘੋੜੀਆਂ ਦੇ ਰਿਜ਼ਲਟ ਵੇਖੋ ਛੱਕੇ ਬੰਦ ਨੇ ਕੀਤੇ ਜੀ।
ਜੀ ਬਾਈ। ਬਿਲਕੁਲ ਬਾਈ।
ਠੀਕ ਹੈ, ਇਹਨੂੰ ਕਹਿੰਦੇ ਖਾਨਦਾਨ।
ਹਾਂ ਬਿਲਕੁਲ ਬਾਈ। ਤੇ ਪਟੇ ਵੀ ਬਾਈ ਬਹੁਤ ਚੰਗੇ ਦਿੱਤੇ ਨੇ ਵਛੇਰੀਆਂ ਨੇ।
ਮੈਂ ਕਿਹਾ ਜੀ ਇਕੱਲੇ ਪਟਾ ਵੇਖੋ ਜੀ, ਕਾਲੀ ਫਸ਼ੇਰੀ ਆਈ ਆ, ਦੂਜੀ ਦੇ ਤਿੰਨ ਪੈਰ ਚਿੱਟੇ ਮੱਠੇ ਪਟਾ, ਮਤਲਬ ਕਿ ਰਿਕਾਰਡ ਹੀ ਤੋੜੇ ਪਏ ਆ ਜੀ।
ਹਾਂ। ਹਾਂ ਹਾਂ। ਬਿਲਕੁਲ, ਬਹੁਤ ਚੰਗੇ ਚੰਗੀਆਂ ਜਗ੍ਹਾ ਤੇ ਰਿਹਾ, ਮੈਨੂੰ ਲੱਗਦਾ ਸ਼ਾਇਦ ਇਹ ਨਾਰ ਅੰਕਲ ਕੇ ਵੀ ਰਿਹਾ ਘੋੜਾ ਜੀ, ਖੂਨਣ ਕਲਾਂ ਜੀ, ਹਨਾ?
ਰਿਹਾ ਜੀ ਭਾਜੀ, ਰਿਹਾ ਜੀ, ਹਾਂਜੀ
ਉਸ ਤੋਂ ਬਾਅਦ ਵੀ ਕਈ ਜਗ੍ਹਾ ਤੇ ਆਇਆ, ਮੁਕਤਸਰ ਆਇਆ, ਫਿਰ ਤੁਹਾਡੇ ਕੋਲ ਆ ਗਿਆ ਅੱਗੇ ਘੋੜਾ ਬਾਈ।
ਬਿਲਕੁਲ ਬਿਲਕੁਲ ਜੀ। ਮੈਂ ਤਾਂ ਮੁਕਤਸਰੋਂ ਲਿਆ ਸੀ ਤੇ ਬਾਕੀ ਇਹ ਕਿ ਮੁਕਤਸਰ ਦੇ ਏਰੀਏ 'ਚ ਵੀ ਬਹੁਤ ਸੋਹਣੇ ਰਿਜ਼ਲਟ ਆਏ ਆ।
ਜੀ।
ਤੇ ਗਾਂਹ ਆਪਣੇ ਤੋਂ ਵੀ ਚਲੋ ਜਿਹੜਾ ਵੀਰ ਮਿਲਾਉਂਦਾ ਵਾ ਘੋੜੀਆਂ ਤੇ ਰਿਜ਼ਲਟ ਤੇ ਵਧੀਆ ਆਉਂਦੇ ਆ ਜੀ।
ਹੂੰ। ਜੀ। ਤੇ ਬਈ ਹੈ ਡਾਇਰੈਕਟ ਅਲੀ ਸ਼ਾਨ ਦਾ, ਰੀਜਨਲ ਅਲੀ ਸ਼ਾਨ ਦਾ, ਹਾਂ।
ਹਾਂ, ਡਾਇਰੈਕਟ ਅਲੀਸ਼ਾਨ ਦੇ
ਇਹਦੇ ਇਸ ਘੋੜੇ ਬਾਰੇ ਤਕਰੀਬਨ ਸਾਰਿਆਂ ਨੂੰ ਪਤਾ ਬਾਈ।
ਸਾਰੀ ਦੁਨੀਆ ਨੂੰ ਪਤਾ ਜੀ। ਬਾਕੀ ਹਾਂ, ਬਾਕੀ ਵੇਖੋ ਅਲੀਸ਼ਾਨ ਲੈਣ ਹੀ ਇੱਦਾਂ ਦੀ ਆ, ਇਹ ਤਾਂ ਦੱਸਣ ਦੀ ਲੋੜ ਹੀ ਨਹੀਂ ਹੈ ਜੀ।
ਠੀਕ ਹੈ ਬਾਈ। ਬਿਲਕੁਲ ਬਿਲਕੁਲ ਬਾਈ। ਤੇ ਬਾਈ ਫੀਸ ਕਿੰਨੀ ਰੱਖੀ ਹੈ ਰੁਦਰਾਕਸ਼ ਦੀ?
ਫੀਸ ਭਾਜੀ ਆਪਾਂ 31,000 ਰੱਖੀ ਹੈ ਜੀ।
31,000 ਰੁਪਏ।
ਬਿਲਕੁਲ ਭਾਜੀ।
ਠੀਕ ਆ ਬਾਈ। ਜੰਪ ਵਗੈਰਾ ਦਾ ਕੋਈ ਇਸ਼ੂ ਤਾਂ ਨਹੀਂ ਹੈਗਾ ਬਾਈ ਖੁੱਲ੍ਹੇ?
ਨਹੀਂ, ਕੋਈ ਜੰਪ ਦਾ ਇਸ਼ੂ ਨਹੀਂ ਭਾਜੀ ਆਪਣੇ ਵੱਲੋਂ ਤੇ। ਜਦੋਂ ਮੰਨ ਲਓ ਘੋੜੀ ਖਲੋ ਗਈ ਆ ਠੀਕ ਆ, ਜੇ ਨਹੀਂ ਖਲੋਂਦੀ ਤੇ ਭਾਜੀ ਜਦੋਂ ਜਿੰਨੇ ਮਰਜ਼ੀ ਜੰਪ ਲਵਾ ਲੈਣੇ ਜੀ।
ਹਾਂਜੀ ਹਾਂ। ਠੀਕ ਆ ਬਾਈ।
ਐਵੇਂ ਜਿਹੜੇ ਬੰਦੇ ਭਾਜੀ ਜਿਹੜੇ 31,000 ਵੀ ਕਿਹੜਾ ਸੌਖਾ ਬਣਦਾ ਜੀ।
ਬਹੁਤ ਔਖਾ ਵੀਰੇ, ਮਾਤੜ ਬੰਦੇ ਨੂੰ ਬਹੁਤ ਔਖਾ ਵੀਰੇ ਇੰਨਾ।
ਠੀਕ ਹੈ ਜੀ। ਮੈਂ ਕਿਹਾ ਜੀ ਵੇਖੋ ਜਿਹੜੇ ਕੋਈ ਛੋਟੇ ਜ਼ਿਮੀਂਦਾਰ ਆ, ਇਹ 'ਤੇ ਭਾਵੇਂ ਨੀਲੀ ਘੋੜੀ ਦੇ ਛਡਾ ਲਓ, ਚੰਬੀ ਦੇ ਛਡਾ ਲਓ, ਗਦਰੀ ਦੇ ਛਡਾ ਲਓ, ਜੇ ਰਿਜ਼ਲਟ ਨਾ ਆਪਣੇ ਦੇ ਖੜੇ ਸਾਡੇ ਤੋਂ ਕੋਈ ਫੀਸ ਵਾਪਸ ਲੈ ਜਾਇਓ ਜੀ।
ਹੂੰ ਹੂੰ। ਜੀ। ਹੂੰ। ਹੂੰ।
ਹੋਰ ਦੱਸੋ ਜੀ।
ਬਿਲਕੁਲ ਬਾਈ।
ਮੈਂ 31,000 ਦਾ ਵੀ ਮੈਂ ਉਹਨਾਂ ਨੂੰ 50,000 ਦਊਂਗਾ ਆਪਣੇ ਕੋਲੋਂ, ਜੇ ਘੋੜਾ ਆਪਣੇ ਦੇ ਰਿਜ਼ਲਟ ਨਾ ਖੜੇ ਜੀ।
ਜੀ। ਠੀਕ ਹੈ ਬਾਈ।
ਘੋੜੀ ਜਿੱਦਾਂ ਦੀ ਮਰਜ਼ੀ ਹੋਊਗੀ, ਰਿਜ਼ਲਟ ਆਪਣੇ 'ਤੇ ਖੜੂਗਾ।
ਜੀ। ਠੀਕ ਹੈ ਬਾਈ।
ਮਤਲਬ ਮੈਂ 100 ਨਹੀਂ, ਮੈਂ 110% ਗਰੰਟੀ ਦਿੰਦਾ ਜੀ। ਹੋਰ ਦੱਸੋ ਜੀ।
ਠੀਕ ਹੈ ਬਾਈ। ਨਹੀਂ, ਆਪਦੇ ਘੋੜੇ ਤੇ ਮਾਣ ਹੁੰਦਾ ਆਪਾਂ ਨੂੰ ਬਾਈ।
ਨਹੀਂ ਮਾਣ ਵੀ ਆ, ਤੁਸੀਂ ਵੇਖੋ ਮੇਰੇ ਕੋਲ ਘੋੜੀਆਂ ਨੋਰਮਲ ਤੁਸੀਂ ਦੇਖਿਆ ਹੀ ਆ, ਤੇ ਤੁਸੀਂ ਰਿਜ਼ਲਟ ਦੇਖੋ ਭਾਜੀ।
ਹਾਂਜੀ ਹਾਂਜੀ। ਰਿਜ਼ਲਟ ਬਹੁਤ ਚੰਗੇ ਆਏ ਨੇ ਬਾਈ।
ਹਾਂ, ਮੈਂ ਤਾਂ ਤੁਹਾਨੂੰ ਇਹ ਗੱਲ ਕਰਦਾ ਕਿ ਚਲੋ ਵੱਡੇ ਵੱਡੇ ਫਾਰਮ ਵਾਲੇ, ਚਲੋ ਜਿੱਥੇ ਮਾੜਾ ਬੰਦਾ ਪਹੁੰਚ ਨਹੀਂ ਕਰ ਸਕਦਾ, ਫੀਸਾਂ ਬਹੁਤ ਵਧਾਈਆਂ, ਮੈਂ ਤਾਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਥੋੜ੍ਹੀ ਜਿਹੀ ਫੀਸ ਘਟਾਓ ਤੇ ਜਿਹੜਾ ਛੋਟਾ ਜ਼ਿਮੀਂਦਾਰ ਵੀ ਆ ਜੇ ਤੇ ਸਾਰਿਆਂ ਦਾ ਲੈਵਲ ਵਧੀਆ ਹੋ ਜੇ।
ਹੂੰ ਹੂੰ। ਜੀ। ਬਰਾਬਰ ਦਾ ਹੋ ਜੇ ਸਾਰਾ ਭਰਾ।
ਠੀਕ ਹੈ ਜੀ। ਮੈਂ ਤਾਂ ਚਲੋ ਮੈਂ ਭਾਜੀ ਫੀਸ ਦੀ ਕੋਈ ਪ੍ਰੋਬਲਮ ਨਹੀਂ, ਮੈਂ ਨਾ ਕਿ ਜਿਹੜਾ ਛੋਟਾ ਜ਼ਿਮੀਂਦਾਰ ਵੀ ਮੇਰੇ ਘੋੜੇ ਤੋਂ ਘੋੜੀ ਭਰਾਵੇ, ਉਹਦਾ ਬੱਚਾ 7-8 ਲੱਖ ਦਾ, 5 ਲੱਖ ਦਾ, 4 ਲੱਖ ਦਾ ਵਿਕ ਜੇ, ਛੋਟਾ ਜ਼ਿਮੀਂਦਾਰ ਵੀ ਕੁਛ ਇਸ ਤੋਂ ਲਾਇਆ ਖੱਟ ਲੇ ਜੀ।
ਹੂੰ। ਜੀ। ਹੂੰ, ਬਿਲਕੁਲ। ਮਿੱਤਰੋ, ਬਾਈ ਦੀ ਗੱਲ ਨੋਟ ਕਰਨ ਵਾਲੀ ਆ। ਡਾਇਰੈਕਟ ਅਲੀ ਸ਼ਾਨ ਦਾ ਪੁੱਤ ਆ ਰੂਦਰਾਕਸ਼। ਬੱਚੇ ਦਾ ਤਾਂ ਦਿਖਾ ਵੀ ਰਿਹਾ ਬਾਈ, ਬੱਚੀ ਤੁਸੀਂ ਨੇ ਇੱਕ ਪਹਿਲਾਂ ਵੇਚੀ ਵੀ ਤੁਸੀਂ ਕਹਿੰਦੇ ਬਹੁਤ ਚੰਗੇ ਰੁਪਈਏ ਵੇਚੀ ਆ।
ਮੈਂ ਉਹ ਹਾਂ ਉਹ ਮਤਲਬ ਬੱਚੀ ਇਰਾਦਾ ਵੱਜਦਾ ਨਹੀਂ, ਗੁਰਦੇਵ ਵੀਰ ਨਾਲ ਵੀਡੀਓ ਬਣਾ ਗਿਆ, ਬਸ ਮੈਂ ਤਾਂ ਉਹ ਰਿਜ਼ਲਟ ਵਿਖਾਉਣਾ ਸੀ।
ਅੱਛਾ ਅੱਛਾ ਜੀ।
ਉਹ ਕਈ ਵੀਰਾਂ ਨੂੰ ਇਦਾਂ ਲੱਗਾ ਕਿ ਖਰੇ ਵੇਚਣੀ ਆ।
ਅੱਛਾ ਅੱਛਾ ਜੀ।
ਮੈਨੂੰ ਵਛੇਰੀ ਦੇ ਫੋਨ ਆਈ ਜਾਣ ਵਾਰ-ਵਾਰ, ਕਿੰਨੇ ਦੀ ਵੇਚਣੀ ਆ।
ਅੱਛਾ ਜੀ।
ਮੈਂ ਤਾਂ ਵੈਸੇ ਹਾਸੇ ਨਾਲ ਕਹਿੰਦਾ 5 ਲੱਖ ਦੀ ਵੇਚਣੀ ਹੈ ਜੀ।
ਹਾਂ ਜੀ।
ਕੋਈ 4 ਕਹੀ ਜਾਵੇ, ਕੋਈ 3 ਕਹੀ ਜਾਵੇ, ਕੋਈ 4.5 ਕਹੀ ਜਾਵੇ।
ਠੀਕ ਹੈ ਵੀਰੇ।
ਫਿਰ ਮੇਰਾ ਯਾਰ ਦੋਸਤ ਹੈ ਮੁੰਡਾ, ਚਲੋ ਮੇਰਾ ਭਰਾ ਹੀ ਬਣਿਆ ਵਾ, ਮਤਲਬ ਅਮਰੀਕਾ ਹੁਣ ਰਾਜੋਕੇ ਦਾ, ਫਿਰ ਉਹਨੇ ਖਰੀਦ ਲਈ ਵੀਰ ਜੀ।
ਹਾਂਜੀ। ਠੀਕ ਹੈ ਜੀ, ਚਲੋ ਵਧੀਆ।
ਉਹਨੇ ਮਤਲਬ 6 ਲੱਖ 7 ਲੱਖ ਦਾ ਜਿੰਨਾ ਵੀ ਮੈਂ ਆਪੇ ਦੇ ਦੂੰਗਾ ਜੀ।
ਠੀਕ ਹੈ, ਨਹੀਂ ਚਲੋ ਜਿੱਥੇ ਪ੍ਰੇਮ ਹੁੰਦਾ ਬਾਈ।
ਤੁਸੀਂ ਵੇਖੋ ਨੋਰਮਲ ਘੋੜੀ ਤੋਂ ਬੱਚਾ ਵਾ ਜਿਹੜਾ ਆਪਣਾ 6-7 ਲੱਖ ਦਾ ਵਿਕਣ ਦਿਆ, ਤੇ ਮੈਂ ਕਿਉਂ ਨਹੀਂ ਚਾਹੁੰਦਾ ਕਿ ਛੋਟਾ ਜ਼ਿਮੀਂਦਾਰ ਆਣ ਕੇ ਆਪਣੀ ਘੋੜੀ ਭਰਾਵੇ ਤੇ ਮਹਿੰਗੇ ਭਾਅ ਦਾ ਬੱਚਾ ਵਿਕੂਗਾ ਜੀ।
ਹਾਂ ਬਿਲਕੁਲ ਬਾਈ, ਨਾਲੇ ਨਸਲ 'ਚ ਸੁਧਾਰ ਹੋਵੇ।
ਨਾਲੇ ਨਸਲ ਸੁਧਾਰ ਹੋਊਗਾ। ਵੇਖੋ ਮੈਂ ਤੁਹਾਨੂੰ ਇਹ ਗੱਲ ਕਹਿੰਦਾ ਕਿ ਘੋੜੀ ਤੇ ਬੱਚਾ ਨਹੀਂ ਜਾਊਗਾ, ਬੱਚਾ ਘੋੜੇ ਤੇ ਜਾਊਗਾ ਜੀ।
ਹੂੰ। ਠੀਕ ਹੈ, ਜਿਹੜਾ ਤੁਸੀਂ ਦਾਅਵਾ ਕਰਿਆ ਬਹੁਤ ਘੱਟ ਬੰਦੇ ਕਰਦੇ ਬਾਈ, ਚਲੋ ਹਾਂ।
ਨਹੀਂ ਮੈਂ ਕਰਦਾ ਜੀ, ਮੈਂ ਤੇ ਗੱਲ ਵੇਖੋ ਤੁਸੀਂ, ਮੈਂ ਤੇ ਉੱਥੇ ਮੰਨ ਲਓ ਖੜਿਆ ਸੀ ਨਾ ਵਿਸਾਖੀ ਤੇ, ਕਈ ਵੀਰ ਮੇਰੇ ਕੋਲ ਇੰਟਰਵਿਊ ਕਰਾਉਣ ਆ ਗਏ, ਸਾਹਮਣੇ ਘੋੜੀਆਂ ਵੱਜੀਆਂ ਸੀ ਤੇ ਕੋਈ ਅਬਲਕ ਸੀ, ਕੋਈ ਕਿੱਦਾਂ, ਮੈਂ ਕਿਹਾ ਇਹਨਾਂ ਦੇ ਛਡਾ ਲਓ, ਮੈਂ ਇਹਨਾਂ ਦੇ ਵੀ ਰਿਜ਼ਲਟ ਦੇ ਦੂੰਗਾ।
ਹਾਂਜੀ। ਅੱਛਾ ਜੀ। <laughs> ਠੀਕ ਹੈ ਬਾਈ।
ਹੋਰ ਦੱਸੋ ਜੀ, ਹੁਣ ਇਹਨਾਂ ਦਾ ਇੰਨਾ ਵੱਧ ਗਰੰਟੀ ਕੋਈ ਦੇ ਸਕਦਾ? ਨਹੀਂ ਦੇਣੀ ਕਿਸੇ ਨੇ।
ਨਹੀਂ ਨਹੀਂ ਦੇਣੀ ਬਾਈ, ਬਿਲਕੁਲ। ਅਗਲਾ ਘੋੜਾ ਛੱਡ ਕੇ ਸਗੋਂ ਤੁਸੀਂ ਤਾਂ ਕਹਿ ਰਹੇ ਹੋ ਵੀ ਜੰਪ ਦਾ ਵੀ ਕੋਈ ਚੱਕਰ ਨਹੀਂ, ਇੱਕ ਦੋ ਵਾਰ ਘੋੜਾ ਛੱਡ ਕੇ ਅਗਲਾ ਕਹਿੰਦਾ ਫਤਿਹ ਆ ਸਾਡੀ।
ਵੇਖੋ ਅਸੀਂ ਭਾਜੀ ਅਸੀਂ ਕੀਤੀ ਹੈ ਭਲਵਾਨੀ, ਅਸੀਂ ਹੈਗੇ ਸੱਚੇ ਸੁੱਚੇ ਰੁਮਾਲੀ ਦੇ, ਅਸੀਂ ਜਤੀ ਸ਼ਤੀ ਹਾਂ, ਠੀਕ ਹੈ ਜੀ।
ਜੀ। ਜੀ ਬਾਈ।
ਅਸੀਂ ਆਪਣੇ ਅਖਾੜੇ ਨੂੰ ਮੱਥਾ ਟੇਕਦੇ ਹਾਂ, ਅਸੀਂ ਕਿਸੇ ਨੂੰ ਨਾ ਤੇ ਗਲਤ ਰਾਏ ਦੇਵਾਂਗੇ, ਠੀਕ ਹੈ, ਨਾ ਹੀ ਕਿਸੇ ਦਾ ਧੀ ਪੁੱਤ ਨੂੰ ਮਾੜੀ ਰਾਏ ਦੇਵਾਂਗੇ, ਨਾ ਹੀ ਕਿਸੇ ਨੂੰ ਅਸੀਂ ਚੰਗੇ ਰਾਹ ਹੀ ਪਾਵਾਂਗੇ ਜੀ, ਮਾੜੇ ਨਹੀਂ ਪਾਵਾਂਗੇ।
ਠੀਕ ਹੈ। ਹੂੰ।
ਅਤੇ ਬਾਕੀ ਇੰਨਾ ਕੁ ਸਿੱਖਿਆ ਕਿ ਕਿਸੇ ਨੂੰ ਗਲਤ ਨਾ ਕਰਨਾ ਅਤੇ ਨਾ ਹੀ ਸਾਡੇ ਮਨ 'ਚ ਸੋਚ ਆਉਂਦੀ ਹੈ ਜੀ ਕਿ ਭਲਾ ਹੀ ਹੋਵੇ ਕਿਸੇ ਦਾ, ਅਸੀਂ ਤਾਂ ਇਹ ਕਹਿੰਦੇ ਭਾਜੀ।
ਬਿਲਕੁਲ। ਠੀਕ ਹੈ ਬਾਈ ਜੀ। ਇਹ ਭਲਾ ਹੀ ਹੋਵੇ। ਬਿਲਕੁਲ ਵੀਰੇ। ਤੇ ਆਪਾਂ ਦੂਜਾ ਵੀ ਦਿਖਾਈਏ ਘੋੜਾ ਆਪਣਾ ਜੀ, ਉਹਦਾ ਨਾਂ ਡਾਲਰ ਬਾਈ।
ਹਾਂ ਭਾਜੀ, ਉਹ ਵੀ ਘੋੜੇ ਦਾ ਮਤਲਬ ਸ਼ੌਂਕ ਇੱਦਾਂ ਪਿਆ ਆਪਣੇ ਉਹਨਾਂ ਕਾਫੀ ਜ਼ਿਆਦਾ ਨੁਕਰਿਆਂ ਦਾ ਕਰੇਜ਼ ਆ ਮਾਝੇ ਏਰੀਏ 'ਚ।
ਹਾਂਜੀ ਹੈਗਾ ਜੀ ਬਾਈ।
ਅਤੇ ਮੇਰੇ ਮਨ 'ਚ ਇਹ ਸੀ ਕਿ ਸਮੁੰਦਰ ਦਾ ਹੀ ਬੱਚਾ ਲੈਣਾ ਜੀ।
ਹੂੰ।
ਸਾਡੇ ਇੱਕ ਇੱਥੇ ਚਲੋ ਘੋੜਾ ਮੂਸਾ ਵੀ ਹੈਗਾ, ਚਲੋ ਵੀਰਾਂ ਉਹ ਵੀ ਭਲਵਾਨ ਬੰਦੇ ਆ, ਅਤੇ ਮੇਰਾ ਵੀ ਦਿਲ ਕਰਦਾ ਕਿ ਮੈਂ ਸਮੁੰਦਰ ਦਾ ਹੀ ਲਿਆਵਾਂ ਜੀ।
ਹਾਂਜੀ। ਠੀਕ ਹੈ ਵੀਰੇ।
ਅਤੇ ਮੈਂ ਫਿਰ ਬਾਪੂ ਰਾਜਿਆਣੇ ਕੋਲ ਗਿਆ ਸੀ ਅਤੇ ਉਹ ਚਲੋ ਵਾਹ ਕਾਫੀ ਪਿਆਰ ਆ।
ਜੀ।
ਉੱਥੇ ਇੱਕ ਸਰਦਾਰ ਮੱਘਰ ਸਿੰਘ ਆ, ਕਬੂਤਰਾਂ ਦਾ ਮੇਰਾ ਬੇਲੀ ਆ, ਮੈਂ ਤਾਂ ਕਬੂਤਰ ਲੈਣ ਗਿਆ ਅਤੇ ਉਹਨਾਂ ਮੈਨੂੰ ਆਂਦੇ ਚੱਲ ਤੈਨੂੰ ਘੋੜਿਆਂ ਦਾ ਸ਼ੌਂਕ ਕਰਾ ਲਈਏ ਜੀ।
ਜੀ। ਅੱਛਾ ਜੀ।
ਉਹ ਵਹਿੰਦੇ ਵਹਿੰਦੇ ਗਏ ਅਤੇ ਜਦੋਂ ਮੈਂ ਘੋੜਾ ਵੇਖਿਆ ਤਾਂ ਮੇਰੇ ਕੋਲ ਰਿਹਾ ਨਹੀਂ ਗਿਆ ਜੀ, ਉਹਦਾ ਸੌਦਾ ਕੀਤਾ ਜੀ।
ਠੀਕ ਹੈ ਬਾਈ। <laughs>
ਅਤੇ ਡਾਲਰ ਘੋੜਾ ਵੀ ਵਧੀਆ ਜੀ, ਇਹ ਚਲੋ ਆਪ ਸਮੁੰਦਰ ਦਾ ਜੀ, ਮਾਂ ਇਹਦੀ ਜਿੱਦਾਂ ਚੇਤਕ ਘੱਲਾਂ ਵਾਲੀ ਦੀ ਜਿਹੜੀ ਮਾਂ ਨਾ ਉਹਦੀ ਧੀ ਦਾ ਪੁੱਤ ਹੈ ਜੀ।
ਜੀ। ਅੱਛਾ ਜੀ। ਇਹ ਮਤਲਬ ਇਹਦਾ ਮਾਮਾ ਆ ਗਿਆ ਕੱਲਾ ਚੇਤਕ ਦਾ।
ਮਤਲਬ ਮਾਮਾ ਹਾਂ ਘੱਲਾਂ ਵਾਲਾ ਆ ਗਿਆ। ਮੇਰੀ ਭਾਜੀ ਨਾਲ ਗੱਲ ਹੋਈ ਸੀ ਜਿਹੜਾ ਚੇਤਕ ਘੋੜੇ ਵਾਲਾ ਸੀ, ਅਤੇ ਉਹ ਕਹਿੰਦਾ ਸਾਡੇ ਘਰ ਦੀ ਮਤਲਬ ਇਹ ਧੀ ਦਾ ਹੀ ਪੁੱਤ ਆ, ਬਾਕੀ ਬਹੁਤ ਚੰਗਾ ਵਛੇਰਾ ਬਣ ਗਿਆ ਵਾ, ਮਤਲਬ ਉਹਨਾਂ ਨੇ ਗੱਲ ਕਹੀ ਹੈ ਜੀ।
ਹਾਂਜੀ। ਠੀਕ। ਜੀ। ਨਹੀਂ ਖੂਨ ਚਲੋ ਚੰਗਾ ਫਿਰ ਦੋਵੇਂ ਪਾਸੋਂ ਵਧੀਆ ਹੂੰ, ਸਮੁੰਦਰ ਦੇ ਤਾਂ ਬਾਈ ਕਹਿਣੀ ਕੀ ਆ।
ਮਤਲਬ ਦੋਵੇਂ ਬਲੱਡ ਲਾਈਨ ਚੰਗੀ ਹੈ ਭਾਜੀ। ਅਤੇ ਬਾਕੀ ਇਹਦੇ ਵੀ ਰਿਜ਼ਲਟ ਭਾਜੀ ਚੰਬੀਆਂ ਦੇ ਬਹੁਤ ਸੋਹਣੇ ਆਏ, ਤੁਹਾਨੂੰ ਪਾਵਾਂਗੇ ਵਿੱਚ ਫੋਟੋਆਂ, ਵੇਖਿਓ ਤੁਸੀਂ।
ਜੀ।
ਵਛੇਰੀ ਆਈ ਹੈ ਇੱਕ ਚੰਬੀ ਘੋੜੀ ਦੇ, ਬਹੁਤ ਤਗੜੀ ਹਾਈਟ ਕਰਨ ਦੀ ਆ, ਮਤਲਬ ਧੌਣ ਕਮ ਸੇ ਕਮ ਕਿੱਡੀ ਲੰਮੀ ਹੈ ਜੀ ਧੌਣ ਵੀ ਨਾਲ ਉਹਦੀ।
ਅੱਛਾ ਬਾਈ। ਅੱਛਾ ਅੱਛਾ ਬਾਈ।
ਹਾਂਜੀ।
ਠੀਕ ਹੈ ਬਈ। ਨਹੀਂ, ਖੂਨ ਗੱਲ ਉੱਥੇ ਨਿਬੜਦੀ ਆ ਕੇ ਵੀਰੇ, ਬਲੱਡ ਤੇ ਗੱਲ ਨਿਬੜਦੀ ਆ ਕੇ, ਹਨਾ? ਵੀ ਅਲੀਸ਼ਾਨ ਜੇ ਗੱਲ ਕਰੀਏ, ਉਹ ਵੀ ਚੋਟੀ ਦਾ ਘੋੜਾ, ਲੈਜੈਂਡ ਘੋੜਾ ਰਿਹਾ ਜੀ, ਤੇ ਹੁਣ ਸਮੁੰਦਰ ਦਾ, ਦੋਵੇਂ ਚੰਗੇ ਘੋੜਿਆਂ ਦੇ ਮਤਲਬ।
ਬਿਲਕੁਲ ਭਾਜੀ। ਮਤਲਬ ਮੈਂ ਚਲੋ ਮੈਂ ਤਾਂ ਨਹੀਂ ਕਹਿੰਦਾ ਕਿ ਮੈਂ ਬਹੁਤ ਵੱਡੇ ਫਾਰਮ ਵਾਲਾ ਵਾਂ ਜਾਂ ਕਿੱਦਾਂ, ਭਲਵਾਨ ਬੰਦਾ ਸੀ।
ਹੂੰ ਹੂੰ
ਤੇ ਜਿੱਦਾਂ ਮੈਨੂੰ ਕਿਸੇ ਨੇ ਵੀਰ ਭਰਾ ਨੇ ਕਿਹਾ ਕਿ ਆਹ ਲੈਣਾ ਚੰਗੀਆਂ ਵਾ, ਚਲੋ ਵੇਖਦੇ ਰਹੀਦਾ YouTube ਤੋਂ, ਪਤਾ ਹੀ ਹੈ ਭਾਜੀ।
ਹੂੰ ਹੂੰ ਹਾਂਜੀ।
ਸਮੁੰਦਰ ਘੋੜਾ ਹੁਣ ਕਿੱਡਾ ਸੋਹਣਾ ਵਾ, ਚਲੋ ਮੰਨ ਲਓ ਉਹ ਮੰਨ ਲਓ ਉਹਦੇ 'ਤੇ ਫੁਲਕਾਰੀ ਆ ਤੇ ਉਹ ਸੋਹਣਾ ਨਹੀਂ ਲੱਗਣ ਦਿਆ, ਔਰ ਕੋਈ ਲੋਕੀ ਜਾਂਦੇ ਨਹੀਂ ਆ।
ਨਾ ਬਈ, ਦੁਨੀਆ ਖੜ ਕੇ ਦੇਖਦੀ ਆ।
ਗੱਲ ਸਮਝਦੇ ਕਿ ਨਹੀਂ ਜੀ?
ਹਾਂ ਹਾਂ।
ਹੁਣ ਮੈਂ ਆਪਣਾ ਘੋੜਾ ਖੜਿਆ ਅੰਮ੍ਰਿਤਸਰ, ਮੰਨ ਲਓ ਮੇਰੇ ਘੋੜੇ ਨੂੰ ਦੁਨੀਆ ਨੇ ਵੇਖਿਆ ਨਹੀਂ, ਦੁਨੀਆ ਉੱਠ ਉੱਠ ਕੇ ਵੇਂਹਦੀ ਹੈ।
ਹੂੰ।
ਜੇ ਬਲੱਡ ਲਾਈਨ ਵੇਂਹਦੀ ਹੈ, ਕੋਈ ਫੁਲਕਾਰੀ ਮਟਾਇਆ ਜਾਂ ਕੁਛ ਅੱਜ ਕੱਲ੍ਹ ਦੇ ਟ੍ਰੈਂਡ ਚੱਲਿਆ ਵਾ ਕਿ ਮਟਾ ਦਈਏ ਜੀ ਇੱਕ, ਕਿਉਂ ਮਟਾਉਣਾ?
ਬਿਲਕੁਲ ਬਾਈ। ਹਾਂ। ਬਿਲਕੁਲ ਜੀ, ਹਾਂ, ਜਿੰਨੀ ਕੁ ਹੈਗੀ ਆ ਠੀਕ ਆ।
ਜਦੋਂ ਉਹਦੇ ਖਾਨਦਾਨ 'ਚ ਹੈਗੀ ਆ, ਪਰ ਗਾਂਹ ਇਹਦੇ ਬੱਚਿਆਂ 'ਤੇ ਨਹੀਂ ਹੈਗੀ।
ਹੂੰ। ਅੱਛਾ ਜੀ, ਅੱਗੇ ਹੋਰ ਸਤਾਈ ਜਾਵੇ।
ਤੁਹਾਨੂੰ ਬੱਚੇ, ਹਾਂ ਬੱਚੇ ਸਾਰੇ ਸਪੋਰਟ ਐ ਸਪੋਰਟਲੈਸ ਪੂਰੇ, ਇੱਕ ਵੀ ਛੱਟਾ ਨਹੀਂ ਹੈਗਾ ਜੀ।
ਅੱਛਾ ਬਾਈ। ਠੀਕ ਹੈ ਬਾਈ। ਨਹੀਂ, ਵਧੀਆ ਗੱਲ ਆ ਬਾਈ, ਘੋੜੇ ਨੇ ਚੰਗੇ ਰਿਜ਼ਲਟ ਦਿੱਤੇ ਆ ਹਨਾ ਤੁਹਾਡੇ ਨੇ ਤੁਸੀਂ।
ਬਿਲਕੁਲ ਜੀ, ਹੁਣ ਦੋ ਤਿੰਨ ਰਿਜ਼ਲਟ ਆਏ ਆ ਡਾਲਰ ਦੇ, ਫਿਰ ਤੁਹਾਨੂੰ ਉਹ ਵੀ ਆਪਾਂ ਸਰੋਤਿਆਂ ਨੂੰ ਵਿਖਾਵਾਂਗੇ।
ਹਾਂ। ਅੱਛਾ ਬਾਈ।
ਤੇ ਚਲੋ ਦੋਵੇਂ ਚੰਗੇ ਆ ਘੋੜੇ, ਇੱਕ ਹੈ ਮਿੱਠੇ ਆ।
ਜੀ ਜੀ, ਹਾਂ, ਉਹ ਬਹੁਤ ਤੁਹਾਡੇ ਬੇਟੇ ਨੇ ਵੀ ਫੜੇ ਨੇ, ਗੁੜੀ ਆਪਣੀ ਖੜੀ ਰਹੀ ਆ ਕੋਲੇ ਜਿਵੇਂ ਹਨਾ, ਕੋਈ ਇੱਲਤ ਨਹੀਂ ਕਰੀ, ਘੋੜੇ ਆਰਾਮ ਨਾਲ ਖੜੇ ਰਹੇ ਨੇ ਵੀਰੇ।
ਹਾਂ ਬਿਲਕੁਲ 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 ਜੀ। ਮੈਂ ਕਿਹਾ ਜੀ ਇਹ ਇੱਦਾਂ ਦੇ ਮਤਲਬ ਦੋਵੇਂ ਪਰਮਾਤਮਾ ਦੀ ਦੇਣ ਦਿੱਤੀ, ਚਲੋ ਬਾਬੇ ਦੀਪ ਸਿੰਘ ਨੇ ਮੈਨੂੰ ਬਹੁਤ ਵਧੀਆ ਜਾਨਵਰ ਮਿਲੇ ਆ ਦੋਵੇਂ ਹੀ।
ਜੀ।
ਤੁਸੀਂ ਚੱਲ ਜਾਓ ਕਿ ਨਾ ਸਾਡੇ ਨਾਲ, ਮੇਰਾ ਸਾਡੇ ਨਾਲ ਖਲੋਤਾ ਰਹੇ, ਬਸ ਇਹਨੂੰ ਤਾਂ ਗੱਲਾਂ ਕਰੀ ਜਾਓ ਸਾਡੇ ਨਾਲ, ਮਤਲਬ
ਹਾਂ, ਨਹੀਂ, ਅਸਲ ਘੋੜੇ ਜਾਂ ਤਾਂ ਕਿੱਕ ਮਾਰ ਦਿੰਦੇ ਆ, ਲੱਤ ਮਾਰ ਦਿੰਦੇ ਆ, ਜਾਂ ਫਿਰ ਦੰਦੀ ਵੱਢਣ ਦੀ ਕੋਸ਼ਿਸ਼ ਕਰਦੇ ਆ।
ਨਾ ਜੀ ਨਾ, ਨਾ ਜੀ ਨਾ।
ਹਾਂ।
ਹੁਣ ਤੁਹਾਡੇ ਸਾਹਮਣੇ ਮੈਂ ਇਹਨੂੰ ਛਾਂਟਾ ਮਾਰਿਆ ਸੀ ਨਾ ਉਹਤੇ, ਤੇ ਇਹਨੇ ਗੁੱਸਾ ਕੀਤਾ ਮੇਰੇ, ਵੇਖੋ ਗਾਂਹ ਨਹੀਂ ਹੁੰਦਾ, ਪਰ ਇਹ ਪਿਆਰ ਭਾਲਦੇ ਆ, ਜਿੰਨਾ ਪਿਆਰ ਕਰਾਂਗੇ ਉਹਨੂੰ ਦੂਣਾ ਪਿਆਰ ਦਿੰਦੇ ਜੀ।
ਹਾਂ ਜੀ, ਹਾਂ। ਪਿਆਰ ਭਾਲਦੇ ਆ। ਹਾਂ, ਨੇੜੇ ਆਉਂਦੇ ਉਹਨਾਂ ਕੁ।
ਬਿਲਕੁਲ। ਹੁਣ ਵੇਖੋ ਆਪਾਂ ਨੂੰ ਕੋਈ ਗੁੱਸੇ ਨਾ ਪਵੇ ਤੇ ਆਪਾਂ ਕਿਸੇ ਦਾ ਜੇ ਗੱਲ ਕਿ ਚਲੋ ਕੋਈ ਗਾਲ ਗਲੋਚ ਕਰਦਾ, ਉਹਨੂੰ ਅਗਲੇ ਨੂੰ ਕਹੀਦਾ ਕਿ ਠੀਕ ਹੈ ਭਾਜੀ, ਤੇ ਜਦੋਂ ਬੰਦਾ ਆਹੀ ਗੱਲ ਨੂੰ ਪਵੇ ਤੇ ਫਿਰ ਉਹਦੇ ਹੱਥੇ ਨਹੀਂ ਨਾ ਬਖਸ਼ਿਆ ਜਾਂਦਾ ਜੀ।
ਹਾਂ। ਹਾਂ। ਹਾਂ, ਬਿਲਕੁਲ ਬਿਲਕੁਲ ਬਾਈ।
ਗੱਲ ਸਹੀ ਹੈ ਕਿ ਨਹੀਂ?
ਬਿਲਕੁਲ। ਤੇ ਡਾਲਰ ਦੀ ਫੀਸ ਕਿੰਨੀ ਰੱਖੀ ਹੈ ਵੀਰੇ?
ਡਾਲਰ ਦੀ ਭਾਜੀ 15,000 ਫੀਸ ਰੱਖੀ ਆ, ਤੇ ਉਹ ਵੀ 15,000 ਤੁਹਾਨੂੰ ਫੇਰ ਗੱਲ ਉਹੀ ਆ ਗਈ ਆ ਜਿਹੜੀ ਅੱਗੇ ਦੱਸੀ ਆ, ਸਿਰਫ ਛੋਟੇ ਜ਼ਿਮੀਂਦਾਰਾਂ ਕਰਕੇ ਕੋਈ ਸਪੋਰਟਸਮੈਨ ਬੰਦਾ ਆ ਜੇ ਜਾਂ ਜਿਹਨੇ ਘਰੇਲੂ ਘਰ ਘੋੜੀ ਰੱਖੀ ਆ, ਨੀਲੀ ਆ ਜੇ, ਚੰਬੀ ਆ ਜੇ, ਨੁਕਰੀ ਆ ਜੇ, ਰਿਜ਼ਲਟ ਖੜੂਗਾ ਆਪਣੇ ਦੇ, ਇਹ ਗਰੰਟੀ ਆ।
ਅੱਛਾ ਬਾਈ। ਹੂੰ। ਹਾਂ। ਜੀ। ਹੂੰ। ਜੀ ਜੀ। ਠੀਕ ਹੈ ਬਾਈ।
ਇਹ ਨਹੀਂ ਕਿ ਨੀਲਾ ਬੱਚਾ ਪੈਦਾ ਕਰ ਦੂਗਾ ਨਾ ਜਾਂ ਕਿ ਚੰਬਾ ਕਰ ਦੂ ਨਾ, ਰਿਜ਼ਲਟ ਆਪਣੇ ਦੇ ਖੜੂਗੇ ਵੀ, ਮੈਂ ਗਰੰਟੀ ਦਿੰਦਾ ਵਾ, ਜਿਹੜਾ ਮਰਜ਼ੀ ਹੋ ਜੇ ਜੀ।
ਜੀ। ਠੀਕ ਹੈ ਬਾਈ। ਠੀਕ ਹੈ ਬਾਈ।
ਇਹ ਨਹੀਂ ਕਿ ਮਤਲਬ ਚੰਬੀ ਘੋੜੀ ਤੇ ਚੰਬਾ ਬੱਚਾ ਨਹੀਂ ਆਊਗਾ।
ਹੂੰ ਹੂੰ।
ਇਹ ਮੈਂ ਹੁਣ ਰਿਜ਼ਲਟ ਆਏ ਆ, ਮੰਨ ਲਓ ਚਲੋ ਜਿੰਨੇ ਜਿੰਨੇ 15 16 ਜਾਂ 17 ਰਿਜ਼ਲਟ ਆਏ ਆ, ਪਰ ਰਿਜ਼ਲਟ ਇੰਨੇ ਬਹੁਤ ਸੋਹਣੇ ਪਾਏ ਆ ਜੀ।
ਠੀਕ ਹੈ ਬਾਈ ਜੀ। ਤੇ ਬਾਈ ਜੇ ਆਪਾਂ ਆਪਣੇ ਫਾਰਮ ਦੀ ਗੱਲ ਕਰੀਏ ਹਨਾ, ਵੀ ਪ੍ਰੋਪਰ ਦੱਸ ਤਾਂ ਦਿੱਤਾ ਮੈਂ ਦੋਸਤਾਂ ਨੂੰ ਵੀ ਬਾਰਡਰ ਦੇ ਬਿਲਕੁਲ ਨੇੜੇ ਆ ਆਪਾਂ, ਪ੍ਰੋਪਰ ਲੋਕੇਸ਼ਨ ਕੀ ਪੈ ਜਾਂਦੀ ਆਪਣੇ ਫਾਰਮ ਦੀ ਬਾਈ?
ਹਾਂਜੀ ਵੀਰ ਜੀ। ਹਾਂ ਬਿਲਕੁਲ ਜੀ, ਹਾਂਜੀ। ਆਪਣਾ ਮਤਲਬ ਪਿੰਡ ਪੈਂਦਾ ਜੀ ਰੋੜਾਂ ਵਾਲਾ ਖੁਰਦ ਜੀ, ਨੇੜੇ ਅਟਾਰੀ ਵਾਹਗਾ ਬਾਰਡਰ ਆ ਤੇ ਅੰਮ੍ਰਿਤਸਰ, ਜ਼ਿਲ੍ਹਾ ਅੰਮ੍ਰਿਤਸਰ ਹੈ ਜੀ।
ਜੀ। ਜੀ। ਠੀਕ ਹੈ ਬਾਈ।
ਹਾਂਜੀ, ਥਾਣਾ ਘਰਿੰਡਾ ਪੈਂਦਾ ਜੀ ਆਪਾਂ ਨੂੰ ਲਾਗੇ।
ਠੀਕ ਹੈ ਬਾਈ।
ਹਾਂ ਮਤਲਬ ਕੋਈ ਮਤਲਬ ਵਧੀਆ ਗੱਲ ਆ, ਜੇ ਕਿਸੇ ਨੇ ਆਉਣਾ ਵਾ ਵੀਰ ਭਰਾ ਨੇ, ਨਾਲੇ ਸ਼ਾਮ ਨੂੰ ਬਾਰਡਰ ਦੇਖ ਲੈਣ ਤੇ ਜਾਂਦੇ ਜਾਂਦੇ ਨਾਲੇ ਗੁਰੂ ਘਰ ਮੱਥਾ ਟੇਕ ਜਾਣ ਜੀ।
ਜੀ। ਇੱਕ ਸਾਹਮਣੋਂ ਪਾਕਿਸਤਾਨ ਦਾ ਤੇ ਭਾਰਤ ਦਾ ਝੰਡਾ ਦੋਵੇਂ ਦਿਖਾਈ ਦਿੰਦੇ ਆ।
ਹਾਂ ਸਾਹਮਣੇ ਵੇਖੋ ਜੀ, ਮੇਰੇ ਤੇ ਤਾਰਾਂ ਕੋਲ ਮੇਰੀ ਜ਼ਮੀਨ ਹੈ ਤਾਰ ਤੋਂ ਪਾਰ ਵੀ ਜੀ।
ਹਾਂ ਬਿਲਕੁਲ। ਅੱਛਾ, ਤਾਰਾਂ ਤੋਂ ਪਾਰ ਜ਼ਮੀਨ ਆ ਬਾਈ।
ਹਾਂ ਆਪਾਂ ਜਾਂਦੇ ਹਾਂ ਉੱਧਰ ਵੀ ਖੇਤੀ ਕਰਕੇ, ਉਹਨੇ ਕੱਲ੍ਹ ਝੋਨਾ ਵਢਾ ਕੇ ਲਿਆਂਦਾ ਜੀ ਉੱਧਰੋਂ।
ਅੱਛਾ ਬਾਈ।
ਹਾਂ
ਜਿਵੇਂ ਬਈ ਮਾਹੌਲ ਜਿਹਾ ਖਰਾਬ ਹੋਇਆ ਸੀ ਪਿੱਛੇ ਜੇ, ਕੋਈ ਜ਼ਿਆਦਾ ਹੁਣ ਚੱਕਰ ਤਾਂ ਨਹੀਂ ਪਿਆ ਕੋਈ?
ਨਾ ਸਾਨੂੰ ਨਹੀਂ ਕੋਈ ਡਰ ਲੱਗਦਾ ਜੀ। ਹਾਂ ਜੀ, ਜਿੰਨੇ ਜਾਣਾ ਉੱਤੋਂ ਦੀ ਲੰਘਣੇ ਸਾਡੇ, ਅਸੀਂ ਤਾਂ ਛਾਂ ਤੇ ਬੈਠੇ ਰਹਿਣਾ ਜੀ। ਇਦਾਂ ਦਾ ਕੋਈ ਮਾਹੌਲ ਨਹੀਂ ਹੈ, ਵਧੀਆ। ਚਲੋ ਸਾਡੇ ਤੇ ਵੇਖੋ ਚਾਰ ਚੁਫੇਰੇ ਅਸੀਂ ਤਾਂ ਬਹੁਤ ਸੇਫਟੀ 'ਚ ਬੈਠੇ ਆ। ਸਾਹਮਣੇ ਸਾਰੀ BSF ਲੱਗੀ ਹੈ, ਬਾਰਡਰ ਸਿਕਿਉਰਿਟੀ ਫੋਰਸ ਜੀ।
ਹਾਂਜੀ।
ਮਤਲਬ ਸਾਡੇ ਏਰੀਏ 'ਚ ਨਾ ਕੋਈ ਚੋਰੀ ਹੈ, ਨਾ ਕੋਈ ਗੱਲਬਾਤ ਹੈ, ਬਹੁਤ ਵਧੀਆ ਜੀ।
ਠੀਕ ਹੈ ਬਾਈ।
ਮਤਲਬ ਕਿ ਜਾਂ ਪਿੱਛੇ ਚੋਰੀਆਂ ਬਹੁਤ ਹੁੰਦੀਆਂ ਸਾਡੇ ਮਤਲਬ ਰਾਤ ਨੂੰ ਚਾਰ ਚੁਫੇਰੇ ਨਾਕੇ ਲੱਗ ਜਾਣੇ ਜੀ।
ਠੀਕ ਹੈ ਬਾਈ।
ਹਾਂਜੀ।
ਤੇ ਜਿਵੇਂ ਬਾਈ ਤਾਰ ਤੋਂ ਪਾਰ ਜ਼ਮੀਨ ਆ ਹਨਾ?
ਹਾਂਜੀ, ਬਿਲਕੁਲ।
ਪਾਕਿਸਤਾਨ ਦੀ ਵੀ ਨਾਲ ਆ ਫਿਰ? ਬਿਲਕੁਲ ਵੀਰੇ।
ਨਹੀਂ, ਉਹ ਕੁਛ ਹੱਦ ਹੁੰਦੀ ਹੈ ਜੀ, ਮਤਲਬ ਆਪਣੀ ਹੱਦ ਇਸ ਸਾਈਡ ਆ, ਉਹਨਾਂ ਦਾ ਪਿਆ ਦੂਸਰੀ ਸਾਈਡ। ਉਹ ਵੀ ਖੇਤੀ ਕਰਦੇ ਆ, ਅਸੀਂ ਆਪਣੀ ਕਰਦੇ ਆ। ਬਸ ਅਸੀਂ ਕਿਸੇ ਨਾਲ ਬੋਲਚਾਲ ਨਹੀਂ ਕਰ ਸਕਦੇ। ਆਪਣੀ ਵੀ ਗਰਦ ਜਾਂਦੀ ਆ ਤੇ ਆਪਾਂ ਉਹਨਾਂ ਨਾਲ ਨਾ ਬੋਲਚਾਲ ਕਰ ਸਕਦੇ ਆ, ਉਹ ਆਪਣਾ ਕੰਮ ਕਰਨ ਦੇ, ਅਸੀਂ ਆਪਣਾ ਕਰਦੇ।
ਅੱਛਾ, ਉਹ ਕਿੰਨਾ ਫਾਸਲਾ ਰਹਿ ਜਾਣਾ ਖੇਤਾਂ ਦਾ ਬਾਈ ਪਾਕਿਸਤਾਨ ਤੇ ਭਾਰਤ ਦੇ ਦਾ?
ਕੋਈ ਇੰਨਾ ਜ਼ਿਆਦਾ ਫੈਸਲਾ ਨਹੀਂ ਹੈ, ਬਸ ਦੋ ਪਏ ਹੀ ਆ। ਮੰਨ ਲਓ ਕਿੰਨੇ ਕੁ ਫੁੱਟ ਜਗ੍ਹਾ ਹੋਊਗੀ ਜੀ।
ਅੱਛਾ ਜੀ।
ਹਾਂ, ਇੱਕ ਹਾਂ ਬਸ ਮਤਲਬ ਇੱਧਰੋਂ ਆਪਣਾ 15 ਕੁ ਫੁੱਟ ਪਿਆ ਵਾ, 15 ਕੁ ਉਹਨਾਂ ਦਾ ਏ, ਤੇ ਪਰਲੇ ਬੰਨੇ ਕੰਮ ਉਹ ਕਰਨ ਦੇ ਤੇ ਇੱਧਰ ਆਪਾਂ ਕਰਨ ਦੇ ਜੀ।
ਫਸਲਾਂ ਆਪਣੇ ਵਾਂਗੂ ਝੋਨਾ ਤੇ ਕਣਕ?
ਬਿਲਕੁਲ, ਹਾਂ, ਉਹ ਵੀ ਉਹਨਾਂ ਦੀ ਵੀ ਲੇਡੀਜ਼ ਕੰਮ ਕਰਦੇ ਆ, ਬੰਦੇ ਕਰਦੇ ਆ, ਇੱਧਰ ਆਪਣੇ ਕਰਦੇ ਆ ਕੰਮ। ਬਸ ਚਲੋ ਤੁਹਾਨੂੰ ਪਤਾ ਵਾ, ਚਲੋ ਉਹ ਵੀ ਇਨਸਾਨ ਹੀ ਹੈ ਜੀ, ਗਲਤ ਹੈ ਜੀ।
ਆਪਣਾ ਪੰਜਾਬ ਆ ਬਾਈ, ਧਰਤੀ ਇੱਕ ਆ, ਸਾਰਾ ਕੁਝ ਇੱਕ ਆ।
ਬਿਲਕੁਲ। ਧਰਤੀ ਇੱਕੋ ਹੀ ਹੈ ਜੀ।
ਤੇ ਅਸੀਂ ਵੀ ਅੱਜ ਕਾਫੀ ਮਤਲਬ ਰੀਝ ਜੀ ਨਾਲ ਦੇਖਿਆ ਸੀ, ਬਹੁਤ ਘੱਟ ਆਏ ਆ ਇਸ ਏਰੀਏ ਦੇ ਵਿੱਚ ਬਾਈ।
ਬਿਲਕੁਲ ਬਿਲਕੁਲ।
ਬਾਰਡਰ ਦੇ ਨੇੜੇ ਸੀ, ਰਾਜਸਥਾਨ 'ਚ ਤਾਂ ਇੱਕ ਦੋ ਵਾਰ ਸ਼ੂਟ ਕੀਤਾ, ਪਰ ਇੱਥੇ ਤਾਂ ਤੁਸੀਂ ਬਿਲਕੁਲ ਨੇੜੇ ਬੈਠੇ ਹੋ ਪਾਕਿਸਤਾਨ ਦੇ।
ਤੁਸੀਂ ਆਏ ਜੋ ਮੰਨ ਲਓ ਤੁਸੀਂ ਵੇਖੋ ਸ਼ਾਂਤ ਮਾਹੌਲ ਹੈ, ਕੋਈ ਹੈ ਕੋਈ?
ਮਾਹੌਲ ਹੈ ਜੀ, ਹਾਂ।
ਕੋਈ ਮਿਲ ਲਓ, ਕੋਈ ਖੱਪਖਾਨਾ ਨਹੀਂ, ਕੋਈ ਕੁਛ ਨਹੀਂ ਹੈ, ਬਿਲਕੁਲ ਸ਼ਾਂਤੀ ਹੈ ਜੀ। ਉਹ ਸਾਹਮਣੇ ਤਾਰਾਂ ਦੀਂਹਦੀਆਂ ਵਾ, ਸਾਹਮਣੇ ਬਾਰਡਰ ਚੱਲਣ ਦਿਆ ਜੀ।
ਚਲੋ ਮਹਾਰਾਜ ਸੁੱਖ ਸ਼ਾਂਤੀ ਰੱਖੇ ਸਾਰੇ ਪਾਸੇ ਬਾਈ, ਹਨਾ?
ਬਿਲਕੁਲ ਭਾਜੀ, ਬਿਲਕੁਲ ਜੀ।
ਬਿਲਕੁਲ। ਤੇ ਬਾਈ ਕਬੂਤਰਾਂ ਦਾ ਬਾਈ ਤੁਹਾਨੂੰ ਬਹੁਤ ਸ਼ੌਂਕ ਆ ਹਨਾ, ਖੁੱਡੇ ਬਹੁਤ ਚਾਅ ਨਾਲ ਬਣਾਏ ਹੋਏ ਨੇ ਤੁਸੀਂ ਨੇ।
ਹਾਂ ਭਾਜੀ, ਪਹਿਲ ਮਤਲਬ ਮੈਂ ਭਲਵਾਨੀ ਕਰਦਾ ਰਿਹਾ ਵਾਂ, ਮੇਰੀ ਵਧੀਆ ਭਲਵਾਨ ਵੀ ਰਹੇ ਆ। ਮੈਂ ਨੈਸ਼ਨਲ ਯੂਨੀਵਰਸਿਟੀ ਤੱਕ ਲੜਿਆ ਵਾਂ।
ਜੀ।
ਤੇ ਮਿੱਟੀ 'ਚ ਮੈਟ ਦੇ ਮੈਂ ਕੋਈ ਫਰਕ ਨਹੀਂ ਸਮਝਿਆ ਜੀ।
ਜੀ।
ਮਤਲਬ ਨਾ ਮੈਨੂੰ ਮਿੱਟੀ 'ਚ ਫਰਕ ਸੀ, ਨਾ ਮੈਟ 'ਚ ਫਰਕ ਸੀ। ਮਤਲਬ ਕਿ ਕਾਂਟਾ ਕੁਸ਼ਤੀ ਦਾ ਮਜ਼ਾ ਵੱਖਰਾ ਸੀ।
ਠੀਕ ਹੈ ਬਾਈ।
ਚਲੋ ਮੈਂ ਸਾਰੇ ਭਲਵਾਨਾਂ ਨਾਲ ਲੜਿਆ ਵਾਂ ਕੁਸ਼ਤੀ, ਜੱਸੇ ਭਲਵਾਨ ਨਾਲ ਵੀ ਹੋਈ ਆ, ਕਮਲ ਡੁਮਛੜੀ ਨਾਲ ਵੀ ਹੋਈ ਆ, ਭਿੰਦਰ ਬੋਲੀਆਂ ਨਾਲ, ਜਿਹੜੇ ਟੌਪ ਦੇ ਮੱਲ ਸਾਰਿਆਂ ਨਾਲ ਮੈਂ ਘੁਲਿਆ ਭਾਜੀ।
ਠੀਕ ਹੈ ਬਾਈ ਜੀ।
ਹਾਂਜੀ, ਜੱਸੇ ਭਲਵਾਨ ਨਾਲ ਵੀ ਕੁਸ਼ਤੀ ਇੱਥੇ ਹੋਈ ਸੀ, ਸੋਹਲੀ ਪਿੰਡ ਹੋਈ ਸੀ, ਬਰਾਬਰ ਕੁਸ਼ਤੀ ਹੋਈ ਸੀ।
ਅੱਛਾ ਅੱਛਾ ਜੀ।
ਕਮਲ ਡੁਮਛੜੀ ਨਾਲ ਕੁਸ਼ਤੀ ਮੇਰੀ ਜੰਮੂ ਹੋਈ ਸੀ।
ਅੱਛਾ ਜੀ।
ਭਿੰਦਰ ਭਲਵਾਨ ਨੂੰ ਬੋਲੀਆਂ ਵਾਲੇ ਨੂੰ ਮੈਂ ਇੱਕ ਕੁਸ਼ਤੀ ਹਿਮਾਚਲ ਢਾਇਆ, ਦੂਜੀ ਕੁਸ਼ਤੀ ਮੈਨੂੰ ਉਹ ਢਾਹ ਗਿਆ ਸੀ।
ਅੱਛਾ ਅੱਛਾ ਜੀ।
ਮਤਲਬ ਮੈਂ ਸਾਰੇ ਸਾਬੇ ਭਲਵਾਨ ਨਾਲ ਕੁਸ਼ਤੀ ਹੋਈ ਆ, ਜਿਹੜੇ ਵੱਡੇ ਮੱਲ ਆ। ਮਤਲਬ ਮੈਂ ਅਲੀ ਵੱਡੇ ਨੂੰ ਵੀ ਮੈਂ ਢਾਇਆ ਜੀ।
ਅੱਛਾ ਜੀ।
ਮਤਲਬ ਗਣੀ ਸਾਰਿਆਂ ਨਾਲ ਕੁਸ਼ਤੀਆਂ ਹੋਈਆਂ ਆਪਣੀ, ਜਿੰਨੇ ਟੌਪ ਦੇ ਮੱਲ ਨੇ ਇੱਕ ਨੰਬਰ ਦੀ ਜੋੜ।
ਜੀ ਬਾਈ।
ਤੇ ਚਲੋ ਮਿਹਨਤ ਬਹੁਤ ਲਾਈ ਸੀ, 3-3 ਹਜ਼ਾਰ ਬੈਠਕ ਲਾਈ ਦੀ ਸੀ, ਸਵੇਰੇ ਉੱਠੀਦਾ ਸੀ 3 ਵਜੇ ਉੱਠ ਪਈਦਾ ਸੀ।
ਠੀਕ ਹੈ ਬਾਈ।
ਤੇ 3000 ਮਹਿਣਾ ਕਹਿੰਦਾ ਜੀ, ਅੱਜ ਕੱਲ੍ਹ ਕੌਣ ਨਵਾਂ ਮੁੰਡਾ ਇੰਨੀ ਬੈਠਕ ਲਾਉਂਦਾ ਜੀ?
ਜਾਂਦੀ 3000।
ਮਤਲਬ ਇੰਨੀ ਬੈਠਕ ਹੁਣ ਅੱਜ ਕੱਲ੍ਹ ਨਵਾਂ ਮੁੰਡਾ ਕੌਣ ਲਾਉਂਦਾ ਜੀ? ਠੀਕ ਹੈ ਜੀ, 1500 2000 ਛਪਾੜਾ ਲਾਈਦਾ ਸੀ ਤੇ ਮਿਹਨਤ ਪੂਰੀ ਲਾਈਦੀ ਸੀ।
ਹੁਣ ਤਾਂ ਜਿੰਮ 'ਚ ਜਾਂਦਾ ਅਗਲਾ ਕਹਿੰਦਾ ਵੀ ਮੈਂ ਤਿੰਨ ਸੈੱਟ।
ਆਹ ਮੇਰੀ ਦੇਣ ਗੋਡਾ ਜਿਹੜਾ ਵਾ ਲਿਗਾਮੈਂਟ, ਭਲਵਾਨੀ ਬੈਠਕਾਂ ਨੇ, ਬੈਠਕ ਬਹੁਤ ਮਾੜੀ ਸੀ। ਚਲੋ ਮੈਂ ਉਲਟਾ ਮਾਰਨ ਦੇ ਸੀ ਬੰਦੇ ਨੂੰ, ਮੇਰਾ ਮਤਲਬ ਖਰਾਬ ਹੋ ਗਿਆ, ਪਟਾਕੇ ਪੈ ਗਏ ਜੀ ਨਾਲ ਹੀ।
ACL ਟੁੱਟਿਆ ਇਹਦਾ ਜੀ?
ACL ligament ਦਾ ਹੁਣ ਮੈਂ ਆਪਰੇਟ ਕਰਾਇਆ ਜੀ ਇਹ।
ਅੱਛਾ ਅੱਛਾ, ਠੀਕ ਆ ਬਾਈ।
ਮਤਲਬ ਮਨ 'ਚ ਅਜੇ ਵੀ ਹੈਗਾ ਕਿ ਮੈਂ ਕਰਾਂ ਕੁਛ, ਦਿਲ ਕਰਦਾ ਵਾ ਕਿ ਕਰਨ ਨੂੰ, ਚਲੋ ਅੰਦਰਲਾ ਚਾਅ ਨਹੀਂ ਮਰਦਾ, ਬੰਦਾ ਤੇ ਬੰਦਾ ਨਹੀਂ ਬੁੱਢਾ ਹੁੰਦਾ।
ਚਾਅ ਬਾਈ ਤੁਹਾਨੂੰ ਹੈ ਵੀ ਬਹੁਤ ਆ, ਦੇਖੋ ਭਲਵਾਨੀ ਕੀਤੀ ਤੁਸੀਂ ਨੇ ਨਾ, ਕਰ ਰਹੇ ਹੋ, ਤੇ ਘੋੜਿਆਂ ਦਾ ਸ਼ੌਂਕ ਆ ਤੇ ਕਬੂਤਰਾਂ ਦਾ ਵੀ ਓਨੇ ਆ।
ਕਬੂਤਰਾਂ ਦਾ ਵੀ ਚਲੋ ਮੈਨੂੰ ਬਹੁਤ, ਇਹ ਨਹੀਂ ਕਿ ਮੈਂ ਕਬੂਤਰ ਵੀ ਮੈਂ ਟੌਪ ਦੇ ਰੱਖੇ ਭਾਜੀ। ਐਰਕੀ ਸੀਜ਼ਨ ਮੈਂ ਗਰਮੀਆਂ 'ਚ ਲੋ ਦੀਆਂ ਬਾਜ਼ੀਆਂ ਬਹੁਤ ਟੌਪ ਦੀਆਂ ਜਿੱਤੀਆਂ ਜੀ।
ਅੱਛਾ ਬਾਈ।
ਮਤਲਬ ਮੈਂ ਇੱਥੇ ਸਾਡੇ ਨੂਰਪੁਰ ਪੱਧਰੀ ਬਾਜੀ ਹੁੰਦੀ ਆ ਟੌਪ ਦੀ, ਇੱਥੇ ਵੀ ਮੇਰਾ ਦੂਜਾ ਨੰਬਰ ਪਿਆ ਸੀ। ਜੀ। ਮਤਲਬ ਮੇਰੇ ਜਿੱਥੇ ਮੈਂ ਕਬੂਤਰ ਛੱਡਦਾ ਸੀ ਇੱਕ ਜਾਂ ਦੋ, ਮੇਰੇ ਦੋ ਦੇ ਦੋ ਹੀ ਰਹਿਣੇ। ਜਿੱਥੇ ਇੱਕ ਛੱਡਣਾ ਤੇ ਇੱਕ ਹੀ ਰਹਿਣਾ। ਲੋ ਦੀਆਂ ਬਾਜ਼ੀਆਂ ਮੈਂ ਸੱਤ ਅੱਠ ਲਗਾਤਾਰ ਜਿੱਤੀਆਂ, ਮਗਰੋਂ ਤਾਂ ਮੌਸਮ ਨਹੀਂ ਬਣਿਆ ਜੀ। ਜੀ। ਤੇ ਉਸਤਾਦ ਮੇਰਾ ਮੁਸ਼ੀ ਮੂਲੀਆਂ ਵਾਲੀ ਹੈ ਜੀ। ਹਾਂਜੀ। ਤੇ ਬਾਪੂ ਸਾਡਾ ਜੰਟਾ ਆਲਮ ਵਾਲਾ ਵਾ। ਜੀ। ਤੇ ਚਲੋ ਸਾਡਾ ਗਰੁੱਪ ਰਾਜ ਪਿਜਨ ਕਲੱਬ ਆਸਟ੍ਰੇਲੀਆ ਵਾ, ਮੇਰਾ ਵੀਰ ਭਰਾ। ਜੀ। ਤੇ ਨਾਲ ਹੁਣ ਮੈਂ ਇੱਕ ਬਾਈ ਮੱਘਰ ਆ ਮੇਰਾ ਸੰਗਤਪੁਰੇ ਦਾ ਜੀ, ਜਿਹਦੀ ਤੁਹਾਨੂੰ ਗੱਲ ਕਰਦਾ ਜੀ। ਜੀ। ਉਹਦੇ ਵੀ ਆਪਣੇ ਕੋਈ ਜਾਨਵਰ ਆਏ, ਚਲੋ ਉਹਦਾ ਵੀ ਕਾਫੀ ਸਾਥ ਆ ਜੀ ਆਪਣੇ ਨਾਲ।
ਠੀਕ ਹੈ ਬਾਈ ਜੀ।
ਹਾਂਜੀ।
ਬਾਈ, ਜਿਵੇਂ ਆਪਾਂ ਬਹੁਤ ਬਾਰਡਰ ਦੇ ਨੇੜੇ ਆ ਹਨਾ, ਜਿਹੜੇ ਬਾਜ਼ੀਆਂ ਉੱਡਦੇ ਨੇ ਕਬੂਤਰ, ਬਹੁਤ ਮਤਲਬ ਉੱਚਾ ਉੱਡਦੇ ਨੇ, ਦੂਰ ਦੂਰ ਲੰਘ ਜਾਂਦੇ ਨੇ। ਆਪਣੇ ਕਬੂਤਰ ਉੱਧਰ ਚਲੇ ਜਾਂਦੇ ਨੇ ਜਾਂ ਉੱਧਰਲੇ ਇੱਧਰ ਆ ਜਾਂਦੇ ਨੇ ਬਾਈ?
ਹਾਂ, ਆ ਜਾਂਦੇ ਭਾਜੀ। ਵੇਖੋ, ਜਦੋਂ ਕਬੂਤਰ ਦਾ ਜ਼ੋਰ, ਬੰਦਾ ਥੱਕ ਜਾਂਦਾ ਜਦੋਂ, ਹੱਕ ਤੇ ਬਹਿੰਦਾ ਹੀ ਆ ਜੀ। ਹਾਂ ਹਾਂ। ਜਦੋਂ ਜ਼ੋਰ ਲੱਗਾ ਹੁੰਦਾ ਨਾ ਕਬੂਤਰ ਦਾ, ਤੇ ਉੱਧਰੋਂ ਕਬੂਤਰ ਪਾਕਿਸਤਾਨੋਂ ਬਹੁਤ ਆਉਂਦੇ ਆ ਜੀ।
ਉੱਧਰ ਦੀ ਨਸਲ ਕਿਵੇਂ ਦੀ ਆ? ਆਪਣੇ ਕੋਲ ਹੈ ਨਸਲ ਵੀਰੇ?
ਹਾਂ, ਆਪਣੇ ਕੋਲ ਟੈਡੀ ਕਬੂਤਰ ਹੈਗੇ ਆ, ਪੁਰਾਣੇ ਨਸਲ ਆ, ਜਿੱਦਾਂ ਸਾਡੇ ਪੁਰਾਣੇ ਬਜ਼ੁਰਗਾਂ ਨੇ ਰੱਖੇ ਸੀ ਨਾ ਜਿਹੜੇ ਘਰਾਂ 'ਚ ਉਡਾਉਂਦੇ। ਹਾਂ, ਮੇਰੇ ਕੋਲ ਟੈਡੀ ਨਸਲ ਆ, ਬਸ ਸਿਰਫ ਟੈਡੀ ਕਬੂਤਰ ਹੀ ਆ।
ਅੱਛਾ ਜੀ।
ਇਹਨਾਂ ਦੀ ਕੀਮਤ ਵੀ ਬਹੁਤ ਆ ਤੇ ਪਰ ਉੱਡਦੇ ਵੀ ਬਹੁਤ ਆ। ਕਰੀਮ ਅੱਖ ਦੇ ਹੁੰਦੇ, ਚਿੱਟੀ ਅੱਖ ਦੇ ਜੀ।
ਅੱਛਾ ਬਾਈ।
ਤੇ ਇਹ ਬਹੁਤ ਚੰਗੀ ਬਰੀਡ ਮੰਨੀ ਜਾਂਦੀ ਹੈ ਪਾਕਿਸਤਾਨ 'ਚ।
ਅੱਛਾ ਬਾਈ।
ਹਾਂ, ਜਦੋਂ ਹਨੇਰ ਆਉਂਦਾ ਨਾ, ਜਦੋਂ ਮੰਨ ਲਓ ਕਬੂਤਰ ਆਪਾਂ ਸਵੇਰੇ ਉਡਾਉਂਦੇ ਆ ਜੀ, ਹਨੇਰ ਜਦੋਂ ਜਾਂ ਆ ਜਾਂਦਾ ਵਾ ਜਾਂ ਬੱਦਲ ਆ ਜਾਂਦਾ ਵਾ, ਉਦੋਂ ਪਾਕਿਸਤਾਨ 'ਚ ਕਬੂਤਰ ਬਹੁਤ ਆਉਂਦੇ ਆ ਜੀ। ਫਿਰ ਪਿੰਡਾਂ ਵਾਲੇ ਲੋਕ ਬਹੁਤ ਭੱਜੇ ਫਿਰਦੇ ਕਿ ਪਾਕਿਸਤਾਨੀ ਆ ਗਿਆ, ਫੜ ਲਈਏ, ਫੜ ਲਈਏ।
ਹਵਾ ਚੱਲਦੀ ਹੁੰਦੀ ਆ।
ਹਾਂ, ਮਤਲਬ ਤੇ ਆਪਣੇ ਵੀ ਚਲੇ ਜਾਂਦੇ ਜੀ ਜਦੋਂ ਬੱਦਲ ਆਉਂਦਾ ਜੀ ਕਬੂਤਰ।
ਠੀਕ ਹੈ।
ਮੇਰੇ ਹੁਣ ਮੰਨ ਲਓ ਨੀਵੇਂ ਉੱਡਦੇ ਆ ਕਬੂਤਰ ਇਹ ਮਲਵਈ, ਮੇਰੇ ਵੀ ਚੱਲ ਜਾ ਵੜਦੇ ਜੀ।
ਹਾਂ ਜੀ। ਅੱਛਾ ਬਾਈ।
ਮਤਲਬ ਕਿ ਮੈਂ ਤੁਹਾਨੂੰ ਕਿਹਾ ਕਿ ਇੱਕ ਚਸਕਾ ਵੱਖਰਾ ਕਿ ਆਪਾਂ ਵਾਰਾ ਕਬੂਤਰ ਫੜਨਾ ਜੀ, ਵਾਰਾ ਫੜਨਾ ਵਾ। ਹਾਂ। ਤੇ ਗਲੀਆਂ 'ਚ ਭੱਜੇ ਫਿਰਨਾ ਜਾਂ ਟੈਂਕੀ ਤੋਂ ਫੜ ਲਿਆ ਜਾਂ ਕਿਤੇ, ਉਹ ਸ਼ੁਗਲ ਹੀ ਵੱਖਰਾ ਹੈ ਜੀ।
ਜਿਹੜਾ ਤੁਸੀਂ ਟੈਡੀ ਕਬੂਤਰ ਕਹਿ ਰਹੇ ਹੋ, ਕਿੰਨੀ ਕੀਮਤ ਹੋਣੀ ਬਾਈ ਇੱਕ ਜੋੜੇ ਦੀ?
ਭਾਜੀ, ਇਹ ਬਹੁਤ ਮਹਿੰਗੇ ਕਬੂਤਰ, ਇਹ ਲੱਖ ਲੱਖ ਦੀ ਵੀ ਜੋੜੀ ਹੈਗੀ ਹੈ ਜੀ। 50,000 ਦਾ ਮੈਂ ਆਪ ਇੱਕ ਕਬੂਤਰ ਮੰਨ ਲਓ ਇੱਕ ਇੱਕ ਲਿਆਂਦਾ ਜੀ।
ਅੱਛਾ ਬਾਈ।
ਮਤਲਬ 30-30 ਹਜ਼ਾਰ ਦਾ, 25,000 ਦਾ, 20,000 ਦਾ।
ਆਪਣੇ ਮਲਵਈ ਕਬੂਤਰਾਂ ਵਾਂਗੂ ਆ ਬਾਈ?
ਨਹੀਂ, ਇਹ ਬਹੁਤ ਉੱਚੇ ਉੱਡਦੇ ਜੀ, ਇਹ ਦਿਖਦੇ ਨਹੀਂ ਜੀ।
ਅੱਛਾ ਜੀ।
ਇਹਨਾਂ ਨੂੰ ਸਵੇਰੇ ਉਡਾ ਦੇਣਾ, ਇਹਨਾਂ ਆਪਣੇ ਜ਼ੋਰ ਲਾ ਕੇ ਫਿਰ ਉੱਤੋਂ ਆਉਣਾ ਜੀ।
ਅੱਛਾ ਬਾਈ।
ਇਹ ਦਿਖਣੇ ਨਹੀਂ।
ਇਹ ਬਾਜ਼ੀਆਂ ਦੇ ਹਿਸਾਬ ਨਾਲ ਨਹੀਂ ਹੈਗੇ ਜੀ?
ਮਤਲਬ ਜਿੱਦਾਂ ਆਪਾਂ ਤੁਹਾਡੇ ਏਰੀਏ 'ਚ ਬਾਜ਼ੀਆਂ ਉੱਡਦੀਆਂ ਨਾ, ਆਪਾਂ ਜਿੱਦਾਂ ਆਪਾਂ ਉਡਾਉਂਦੇ ਬਾਹਰ, ਜਿਹੜੀਆਂ ਦੜੇ ਉੱਡਦੇ ਜਿਹਨੂੰ ਕਹਿੰਦੇ ਆ, ਕਬੂਤਰਬਾਜ਼ੀ ਇੱਥੇ ਕੱਪ ਰੱਖਦੀ ਜਾਂ ਮੋਟਰਸਾਈਕਲ ਰੱਖਦੀ ਆ, ਤੇ ਉੱਦਾਂ ਨਹੀਂ ਇਹ।
ਅੱਛਾ ਬਾਈ।
ਇਹ ਪਿੰਡਾਂ 'ਚੋਂ ਉਡਾਈ ਦਾ, ਛੱਤ ਤੋਂ ਉਡਾਈ ਦੇ ਆ, ਪਰ ਲੱਭਦੇ ਨਹੀਂ ਆ। ਪਰ ਇਹ ਆ ਕਿ ਕਬੂਤਰ ਦੀ ਖੁਰਾਕ ਜਿਹੜੀ ਇੱਕ ਬੱਚੇ ਤੋਂ ਵੱਧ ਖੁਰਾਕ ਹੈ ਜੀ।
ਅੱਛਾ ਬਾਈ।
ਹਾਂ, ਇਹਨੂੰ ਮੰਨ ਲਓ ਹੁਣ ਮੈਂ 20-25 ਕਿੱਲੋ ਹੁਣ ਸਿਆਲ 'ਚ ਮੱਖਣੀ ਖਵਾਉਣੀ ਇਹਨਾਂ ਨੂੰ।
ਸਾਰਿਆਂ ਨੂੰ।
ਠੀਕ ਹੈ ਜੀ, ਬਦਾਮ ਇਹਨਾਂ ਨੂੰ ਦੇਣੇ ਆ ਜੀ, ਛੋਲੇ, ਬਾਜਰਾ, ਮਤਲਬ ਕਿ ਟੌਪ ਦੀ ਖੁਰਾਕ ਇਹਨਾਂ ਨੂੰ ਦੇਈ ਦੀ ਆ। ਕਬੂਤਰਬਾਜ਼ੀ ਇਹ ਨਹੀਂ ਕਿ ਕਹਿੰਦੇ ਲੋਕਾਂ ਨੇ ਕਹਿ ਨਹੀਂ ਦਿੱਤਾ ਕਬੂਤਰ ਨੂੰ ਨਸ਼ਾ ਲਾ ਕੇ ਉਡਾਉਂਦੇ। ਜੇ ਆਪਾਂ ਨਸ਼ਾ ਬੰਦਾ ਪੀ ਲੂ ਤੇ ਬੰਦਾ ਕਿੰਨਾ ਕੁ ਕਾਮਯਾਬ ਹੋ ਜੂ, ਦੱਸੋ ਤੁਸੀਂ?
ਉਹ ਕਮਲਾ ਹੋ ਗਿਆ।
ਹਾਂ, ਤੇ ਜੇ ਕਬੂਤਰ ਨੂੰ ਆਪਾਂ ਨਸ਼ਾ ਲਾ ਜੂ, ਉੱਡ ਜੂ ਜੀ? ਨਹੀਂ ਉੱਡ ਸਕਦਾ ਜੀ। ਮੈਂ ਤੇ ਵੇਖੋ, ਮੈਂ ਤੇ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਸਾਡੀਆਂ ਫੇਰ ਵਿਰਾਸਤ ਖੇਡਾਂ ਨੂੰ ਫੇਰ ਮਾਣ ਬਖਸ਼ਿਆ ਵਾ ਤੇ ਉਹਨਾਂ ਦੁਬਾਰਾ ਬਹਾਲ ਕੀਤੀਆਂ ਵਾ। ਮੈਂ ਤੇ ਮਾਨ ਸਰਕਾਰ ਦਾ ਬਹੁਤ ਅਤੀ ਧੰਨਵਾਦੀ ਕਰਦਾ, ਦਿਲੋਂ ਧੰਨਵਾਦ ਹੈ ਜੀ।
ਜੀ।
ਤੇ ਮੈਂ ਸਲੂਟ ਮਾਰਦਾ ਜੀ ਮਾਨ ਸਾਹਿਬ ਨੂੰ। ਤੇ ਚਲੋ ਸਾਡਾ ਸ਼ੌਂਕ ਆ ਤੇ ਸਾਡਾ ਸ਼ੌਂਕ ਨੂੰ ਸ਼ੌਂਕ ਰਹਿਣ ਤਾ ਜੀ।
ਨਹੀਂ ਬਿਲਕੁਲ ਚੰਗੀ।
ਇਹ ਪੁਰਾਣੀਆਂ ਖੇਡਾਂ ਵੇਖੋ, ਵੇਖੋ ਸਾਡੇ ਬਜ਼ੁਰਗਾਂ ਦੇ ਟਾਈਮ ਦੀਆਂ ਚੱਲ ਰਹੀਆਂ ਵਾ, ਬੈਲ ਗੱਡੀਆਂ ਦੀਆਂ ਦੌੜਾਂ, ਕੁੱਤਿਆਂ ਦੀਆਂ ਦੌੜਾਂ, ਕਬੂਤਰ। ਇਹ ਕੋਈ ਇਹ ਥੋੜ੍ਹਾ ਕਿ ਚੀਜ਼ ਮਾੜੀ ਚੀਜ਼ ਹੈ ਜੀ। ਇੱਕ ਕਬੂਤਰਬਾਜ਼ ਨਾ ਤਾਂ ਨਸ਼ਾ ਕਰੂਗਾ ਜੀ ਤੇ ਨਾ ਹੀ ਕਿਸੇ ਦੀ ਧੀ ਭੈਣ ਨੂੰ ਤੱਕੂਗਾ, ਵਧੀਆ ਬੰਦਾ ਇਨਸਾਨ ਹੋਊਗਾ ਜੀ। ਉਹਦਾ ਸ਼ੌਂਕ ਆਪਣੇ ਘਰ ਬੈਠਾ ਵਾ ਆਪਣੇ, ਉਹਨੇ ਵੇਖੋ ਕਬੂਤਰ ਦੇ ਉਹਦੇ ਬਾਹਰ ਖੁੱਡੇ ਤੇ ਬਹਿ ਗਿਆ ਨਾ ਜੀ ਇੱਦਾਂ, ਤੇ ਉਹਦਾ ਦਿਲ ਕਰੇ ਕਿ ਭਾਵੇਂ 2-2 ਘੰਟੇ ਇੱਕ ਇੱਕ ਖੁੱਡੇ ਦੇ ਸਾਹਮਣੇ ਇੱਦਾਂ ਬੈਠਾ ਰਵੇ ਜੀ। ਇਹ ਮਤਲਬ ਇੱਦਾਂ ਦਾ ਸ਼ੌਂਕ ਹੈ ਭਾਜੀ। ਮਤਲਬ ਤੁਹਾਡੇ ਮਨ 'ਚ ਕਹੂਗੀ ਕੀ ਕਰੀ ਜਾਂਦੇ ਆ ਵਾ।
ਨਹੀਂ ਬਈ, ਉਹ ਤਾਂ ਜਿਵੇਂ ਹੁਣ ਕਈ ਕਹਿੰਦੇ ਆਪਾਂ ਨੂੰ ਯਾਰ ਲਿੱਦ 'ਚ ਤੁਹਾਨੂੰ ਸਮੈਲ ਨਹੀਂ ਆਉਂਦੀ, ਆਪਾਂ ਘੋੜਿਆਂ ਦੇ ਵਿੱਚ ਬੈਠੇ ਹੁੰਦੇ ਕਮਰਿਆਂ 'ਚ।
ਨਾ ਨਾ ਭਾਜੀ, ਮੈਂ ਭਾਜੀ ਆਪਣੇ ਹੱਥ ਨਾਲ ਚੱਕਦਾ ਜੀ।
ਹਾਂ ਹਾਂ, ਤੇ ਉਹੀ ਕੰਮ ਕਬੂਤਰ ਵਾਲਿਆਂ ਦਾ ਬਈ ਹਨਾ, ਛੋਟੇ ਹੁੰਦੇ ਨੇ ਮੈਂ।
ਨਾ ਨਾ ਵੇਖੋ ਲਿੱਦ 'ਚ ਕੋਈ ਸਮੈਲ ਨਹੀਂ, ਇਹ ਖੁਸ਼ਬੂ ਆ।
ਖੁਸ਼ਬੂ ਆ ਬਾਈ।
ਜਦੋਂ ਮੈਂ ਖਰਕੜਾ ਮਾਰਦਾ ਨਾ ਜੀ, ਵੇਖੋ ਸਤਿਨਾਮ ਵਾਹਿਗੁਰੂ ਵਾਹਿਗੁਰੂ, ਮੇਰੇ ਉੱਧਰ ਵੀ ਗੁਰਬਾਣੀ ਚੱਲੂਗੀ ਤੇ ਉੱਧਰ ਵੀ ਗੁਰਬਾਣੀ ਚੱਲੂਗੀ।
ਜੀ।
ਇੱਥੇ ਮੈਂ ਹੁਣ ਤੁਹਾਡੇ ਕਰਕੇ ਬੰਦ ਕੀਤੀ, ਮੇਰੇ 24 ਘੰਟੇ ਗੁਰਬਾਣੀ ਚੱਲਣੀ ਆ। ਮਹਾਰਾਜ ਦਾ ਨਾਂ ਜਿੰਨਾ ਬਖਸ਼ਾਂਗੇ ਵੇਖੋ ਆਪਾਂ ਆਪਣੇ ਲਈ ਆ।
ਠੀਕ ਹੈ ਬਾਈ। ਜੀ।
ਤੇ ਮੈਂ ਗੱਲ ਕਰਦਾ ਕਿ ਮੈਂ ਕਈ ਵਾਰ ਜਦੋਂ ਕਬੂਤਰਾਂ ਦੇ ਲਾਗੇ ਬਹਿ ਜਾਂਦਾ, ਚਲੋ ਮੈਂ ਡਿਊਟੀ ਕਰਦਾ, ਜਦੋਂ ਕਿਤੇ ਆਉਣਾ ਨਾ ਮੈਂ ਵਰਦੀ 'ਚ ਵਿੱਚ ਖੁੱਡੇ ਦੇ ਇੱਦਾਂ ਬਹਿ ਜਾਣਾ।
ਅੱਛਾ ਜੀ।
ਮੈਂ ਜਿਉਂ ਬਹਿਣਾ ਜਿਉਂ ਬਹਿਣਾ ਤੇ ਘਰਦਿਆਂ ਨੇ ਆਵਾਜ਼ਾਂ ਮਾਰੀ ਜਾਣਾ, ਜਾਂ ਕੀ ਕਰਦਾ, ਮੈਂ ਵੇਖੀ ਜਾਣਾ ਇਹਨਾਂ ਨਾਲ ਕਿ ਮਤਲਬ 2-2 ਘੰਟੇ ਇੱਕ ਖੁੱਡੇ ਦੇ ਲਾਗੇ ਲੰਘ ਜਾਂਦੇ ਆ।
ਅੱਛਾ ਬਾਈ। ਅੱਛਾ ਬਾਈ। ਨਹੀਂ ਪ੍ਰੇਮ ਆ ਇਹ ਵਧੀਆ।
ਤੇ ਗੱਲਾਂ ਕਰਨ ਨੂੰ ਜੀਅ ਕਰਦਾ ਇਹਨਾਂ ਨੂੰ, ਇਹ ਆਪਣੇ ਕੋਲ ਆਉਂਦੇ ਆ, ਕਹਿੰਦੇ ਕਿ ਸਾਡੇ ਨਾਲ ਗੱਲਾਂ ਕਰੋ।
ਹਾਂ, ਆਉਂਦੇ ਗੱਲਾਂ ਕਰੋ, ਬਿਲਕੁਲ ਬਾਈ।
ਹਾਂ, ਇਹੋ ਜਿਹਾ ਸ਼ੌਂਕ ਇੱਦਾਂ ਦਾ ਇਹ।
ਬਿਲਕੁਲ ਜੀ। ਲਓ ਜੀ, ਮੈਂ ਭਲਵਾਨ ਜੀ ਦੇ ਤੁਹਾਨੂੰ ਦੋ ਘੋੜੇ ਦਿਖਾਇਆ ਸਾਨ, ਬਹੁਤ ਚੰਗੇ ਚੰਗੇ ਘੋੜਿਆਂ ਦੇ ਬੱਚੇ ਅੱਗੇ ਚੰਗੀ ਬਰੀਡ ਮਿੱਤਰੋ ਪੈਦਾ ਕਰ ਰਿਹਾ। ਫੀਸ ਵੀ ਬਾਈ ਨੇ ਬਹੁਤ ਜੈਨੂਨ ਰੱਖੀ ਹੋਈ ਆ ਤੇ ਆਪਦੇ ਘੋੜਿਆਂ ਤੇ ਮਾਣ ਆ ਬਾਈ ਨੂੰ, ਤੇ ਘੋੜੇ ਹੈ ਵੀ ਚੰਗੇ ਆ ਮਿੱਤਰੋ। ਤੇ ਜਿਸ ਕਿਸੇ ਭਰਾ ਨੇ ਸਟੱਡ ਸਰਵਿਸ ਲੈਣੀ ਹੋਈ ਹੈ ਨਾ ਦੋਵੇਂ ਘੋੜਿਆਂ ਤੋਂ, ਤਾਂ ਬਾਈ ਹੋਰਾਂ ਨੂੰ ਤੁਸੀਂ ਫੋਨ ਕਰ ਲਿਓ, ਨੰਬਰ ਬਾਈ ਦਾ ਮੈਂ ਦੇਤਾ। ਤੇ ਕਬੂਤਰਾਂ ਬਾਰੇ ਵੀ ਅਸੀਂ ਕਾਫੀ ਗੱਲਾਂ ਬਾਤਾਂ ਕੀਤੀਆਂ, ਤੇ ਮੈਨੂੰ ਬਹੁਤ ਇੰਟਰਸਟ ਸੀ ਬਾਈ ਬਾਰਡਰ ਦੀਆਂ ਗੱਲਾਂ ਬਾਤਾਂ ਸੁਣਨ ਦਾ, ਹਨਾ।
ਹਾਂਜੀ।
ਹੁੰਦਾ ਹੀ ਹੈ, ਜਿਵੇਂ ਪਹਿਲਾਂ ਤੁਹਾਨੂੰ ਕਿਹਾ ਵੀ ਯਾਰ ਮਾਹੌਲ ਬਾਈ ਪਹਿਲਾਂ ਬਹੁਤ ਖਰਾਬ ਰਿਹਾ, ਵੀ ਕਿਵੇਂ ਦਾ ਸਮਾਂ ਜਿਹਾ ਲੰਘਿਆ, ਹਨਾ।
ਨਹੀਂ, ਆਪਾਂ ਤਾਂ ਕਾਰਗਿਲ ਦੀ ਲੜਾਈ ਜਦੋਂ ਲੱਗੀ ਆਪਾਂ ਉਦੋਂ ਵੀ ਨਹੀਂ ਗਏ ਜੀ, ਉਦੋਂ ਵੀ ਅਸੀਂ ਇੱਥੇ ਰਹੇ, ਡਟ ਕੇ ਰਹੇ ਜੀ।
ਅੱਛਾ ਜੀ। ਅੱਛਾ ਬਾਈ।
ਹਾਂ, ਸਾਨੂੰ ਮਤਲਬ ਇੱਥੇ ਕੋਈ ਖਤਰਾ ਨਹੀਂ ਹੈ ਜੀ।
ਬਈ ਹੈ ਤਾਂ ਇੱਕੋ ਚੀਜ਼ ਆ, ਹੁਣ ਸਾਹਮਣੇ ਅਸੀਂ ਦੇਖ ਰਹੇ ਹਾਂ ਜਿਵੇਂ ਆਪਣਾ ਘਰ ਹੀ ਹੈ ਇੱਕ ਤਰ੍ਹਾਂ ਦਾ ਇਹ।
ਮੈਂ ਤੁਹਾਨੂੰ ਦੱਸਿਆ ਕਿ ਵੇਖੋ ਸਾਹਮਣੇ ਉਹ BSF ਦੇ ਜਵਾਨ ਬੈਠੇ ਆ, ਡਿਊਟੀਆਂ ਕਰਨ ਦੇ ਆ।
ਜੀ।
ਅਸੀਂ ਤਾਂ ਸੇਫਟੀ ਆ, ਸਭ ਤੋਂ ਵੱਧ ਸੇਫਟੀ ਸਾਡੀ ਆ ਪਿੰਡ ਦੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ
ਲਓ ਮਿੱਤਰੋ, ਬਾਈ ਤੁਹਾਨੂੰ ਘੋੜੇ ਦਿਖਾਤੇ, ਦੱਸਿਓ ਫਿਰ ਘੋੜੇ ਕਿੱਦਾਂ ਲੱਗੇ। ਧੰਨਵਾਦ ਭਲਵਾਨ ਜੀ ਬਹੁਤ ਬਹੁਤ ਤੁਹਾਡਾ
ਮੈਂ ਕਿਹਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੀ ਤੁਸੀਂ ਸਾਡੀ ਹੁਣ ਫਿਰ ਮੈਂ ਕਿਹਾ ਕਿ ਵੀਡੀਓ ਲੱਖਾਂ ਹਜ਼ਾਰਾਂ ਲੋਕਾਂ ਨੇ ਦੇਖਣੀ ਆ।
ਜੀ।
ਬਾਕੀ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਾਰੇ ਭਰਾਵਾਂ ਨੂੰ, ਘੋੜ ਪ੍ਰੇਮੀਆਂ ਨੂੰ, ਜਿਹੜੇ ਕੋਈ ਛੋਟਾ ਜ਼ਿਮੀਂਦਾਰ ਹੈ ਜਾਂ ਵੱਡਾ ਵਾ, ਮੈਂ ਨਹੀਂ ਕਹਿੰਦਾ ਕਿ ਮੇਰੇ ਘੋੜਿਆਂ ਕੋਲ ਸਰਵਿਸ ਲਓ, ਹਾਂ ਜਿੱਥੇ ਤੁਹਾਡਾ ਦਿਲ ਕਰਦਾ ਵਾ ਜਾਓ, ਪਰ ਇਹ ਵੀਰ ਜੀ ਚੰਗੀ ਬਲੱਡ ਲਾਈਨ ਦੇ ਘੋੜੇ ਆ, ਠੀਕ ਆ।
ਜੀ।
ਤੁਹਾਡਾ ਦਿਲ ਕਰਦਾ ਵਾ ਕਿ ਤੁਸੀਂ ਆਓ, ਪਹਿਲਾਂ ਸ਼ੌਂਕ ਕਰਕੇ ਜਾਓ, ਠੀਕ ਹੈ, ਫਿਰ ਘੋੜੀਆਂ ਲੈ ਕੇ ਆਓ।
ਬਿਲਕੁਲ ਬਾਈ।
ਪਹਿਲਾਂ ਤੁਸੀਂ ਮੇਰੇ ਬੱਚੇ ਦੇਖੋ ਕਿ ਵਾਕਈ ਬੱਚੇ ਸੋਹਣੇ ਆਏ ਹਨਾ ਜੀ।
ਬਿਲਕੁਲ ਬਿਲਕੁਲ। ਹੂੰ ਹੂੰ। ਹੂੰ ਹੂੰ।
ਇਹ ਨਾ ਕਹੋ ਕਿ ਤੁਸੀਂ ਕੈਮਰੇ ਦੇ ਮੂਹਰੇ ਵਿਖਾਤੇ ਆ ਕਿ ਇਹ ਚੀਜ਼ ਹੋ ਰਿਹਾ, ਤੁਸੀਂ ਆਪ ਹਕੀਕਤ ਦੇਖੋ ਤੇ ਫਿਰ ਤੁਸੀਂ ਆਓ।
ਹਾਂਜੀ ਹਾਂਜੀ। ਹਾਂ, ਦੇਖੋ ਆ ਕੇ।
ਤੁਸੀਂ ਚਲੋ ਜੀ ਆਇਆਂ ਨੂੰ, ਤੁਹਾਡੇ ਸਾਰੇ ਹਰ ਇੱਕ ਭਰਾ ਮੇਰੇ ਘਰ ਆ ਸਕਦਾ ਵਾ ਤੇ ਰੋਟੀ ਪਾਣੀ ਮਿਲੂ, ਚਾਹ ਪਾਣੀ ਮਿਲ ਕੇ ਜਾਓ।
ਜੀ।
ਫਿਰ ਚਲੋ ਮੈਨੂੰ ਤਾਂ ਖੁਸ਼ੀ ਚੜ੍ਹਦੀ ਆ ਮੇਰੇ ਘਰ ਵੀ ਆਇਆ ਜੀ।
ਬਿਲਕੁਲ ਬਿਲਕੁਲ।
ਤੇ ਬਾਕੀ ਸਾਰਿਆਂ ਦਾ ਹੀ ਧੰਨਵਾਦ ਜੀ।
ਧੰਨਵਾਦ ਬਾਈ, thank you.